ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਅੱਜ ਫਿਰ ਗੱਲ ਕਰਾਂਗੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਦੀ, ਕਿਸ ਤਰ੍ਹਾਂ ਇੱਕ ਠੇਕੇਦਾਰ ਠੇਕਾ ਲੈਣ ਵਾਸਤੇ ਜਾਲੀ ਦਸਤਾਵੇਜ਼ ਤਿਆਰ ਕਰ ਲੈਂਦਾ ਹੈ। ਇਸ ਨੂੰ ਲੈ ਕੇ ਅਸੀਂ ਖੁਲਾਸਾ ਕੀਤਾ ਸੀ, ਕਰੀਬ ਕਰੀਬ ਸਾਢੇ ਤਿੰਨ ਕਰੋੜ ਤੋਂ ਵੱਧ ਦੇ ਕੰਮ ਹੁੰਦੇ ਨੇ ਤੇ ਕਿੰਨੇ ਪੈਸੇ ਇਹਨਾਂ ਨੂੰ ਬਚਦੇ ਹੋਣਗੇ ਕਿ ਇਹਨਾਂ ਨੇ ਜਾਲੀ ਦਸਤਾਵੇਜ਼ ਬਣਾਉਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਪਿੰਡ ਦਲੇਰੀ, ਜਿੱਥੇ ਕਿ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਮਨਦੀਪ ਸਿੰਘ ਵੱਲੋਂ ਕੋਈ ਕਰੀਬ ਕਰੀਬ ਇੱਕ ਕਰੋੜ ਰੁਪਏ ਦੇ ਕੰਮ ਜਿਹੜੇ ਪਾਸ ਕਰਾਏ ਗਏ ਸਨ, ਸਪੈਸ਼ਲ ਪਰਮਿਸ਼ਨ ਲਈ ਗਈ ਸੀ ਸਰਕਾਰ ਕੋਲੋਂ, ਕੰਮ ਹੋਇਆ ਹੀ ਨਹੀਂ ਤੇ ਉਹਦੇ ਬਿੱਲ ਪਾਸ ਹੋਣ ਵਾਸਤੇ ਆ ਗਏ। ਇਸ ਨੂੰ ਲੈ ਕੇ ਵੀ ਅਸੀਂ ਖਬਰ ਕੀਤੀ ਸੀ। ਸਭ ਤੋਂ ਪਹਿਲੇ ਅਸੀਂ ਧੰਨਵਾਦ ਕਰਾਂਗੇ ਜਿਹੜੇ ਲੋਕਲ ਬਾਡੀ ਸੈਕਟਰੀ ਨੇ ਅਜੋਏ ਸ਼ਰਮਾ, ਡਿਪਟੀ ਕਮਿਸ਼ਨਰ ਜਿਹੜੇ ਇਸ ਵੇਲੇ ਡੀਸੀ ਮੁਕਤਸਰ ਨੇ ਤੇ ਅੰਮ੍ਰਿਤਸਰ ਦੇ ਪਹਿਲੇ ਡੀਸੀ ਰਹਿ ਚੁੱਕੇ ਨੇ ਹਰਪ੍ਰੀਤ ਸਿੰਘ ਸੂਦਨ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਨ੍ਹਾਂ ਨੇ ਸਾਡੀ ਖਬਰ ਦਾ ਸੰਗਿਆਨ ਲਿਆ ਤੇ ਮਾਮਲਾ ਜਿਹੜਾ ਇੱਕ ਠੇਕੇਦਾਰ ਦੇ ਉੱਤੇ ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਤੇ ਹੋਰ ਵੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਤੇ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਸਰਵ ਸਿੱਖਿਆ ਅਭਿਆਨ ਤੋਂ ਆਇਆ ਜੇਈ, ਜਿਹਦੀ ਕਿ ਤਨਖਾਹ ਤੀਹ ਚਾਲੀ ਹਜ਼ਾਰ ਰੁਪਏ ਹੈ, ਉਹ ਕਿਸ ਤਰ੍ਹਾਂ ਰਾਤੋਂ ਰਾਤ ਤੇ ਨਹੀਂ ਚਾਰ ਪੰਜ ਸਾਲਾਂ ਦੇ ਵਿੱਚ ਮਾਲਾ ਮਾਲ ਹੋ ਗਿਆ। ਅਸੀਂ ਪਹਿਲੇ ਵੀ ਕਈ ਖੁਲਾਸੇ ਕਰ ਚੁੱਕੇ ਹਾਂ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਜਾਲੀ MB ਬਣਾਉਣ ਦਾ, ਯਾਨੀ ਕਿ ਕੰਮ ਹੁੰਦੇ ਨਹੀਂ ਤੇ ਜਿਹੜੀ ਇਹਨਾਂ ਨੇ ਮੇਨਟੇਨ ਕਰਨੀ ਹੁੰਦੀ ਬੁੱਕ, ਉਹਦੇ ਵਿੱਚ ਕੰਮ ਲਿਖਣੇ ਹੁੰਦੇ ਨੇ, ਉਹਦੇ 'ਚ ਕੰਮ ਲਿਖੀ ਜਾਂਦੇ ਨੇ, ਪਰ ਜ਼ਮੀਨੀ ਹਕੀਕਤ ਇਹ ਹੈ ਕੰਮ ਹੋਇਆ ਹੀ ਨਹੀਂ ਹੁੰਦਾ। ਇਸ ਦਾ ਜਿਹੜਾ ਖੁਲਾਸਾ ਉਦੋਂ ਆਇਆ ਸੀ ਜਦੋਂ ਸਾਬਕਾ ਚੇਅਰਮੈਨ ਦਮਨਦੀਪ ਸਿੰਘ ਨੇ ਇਸ ਦੀ ਸ਼ਿਕਾਇਤ ਮੌਜੂਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਕੀਤੀ ਸੀ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਬਿੱਲ ਬਣਦੇ ਨੇ, ਕੰਮ ਹੁੰਦਾ ਨਹੀਂ। ਜੇ ਵਾਕਈ ਜਿੰਨਾ ਪੈਸਾ ਹਰ ਸਾਲ ਸਰਕਾਰਾਂ ਗਲੀਆਂ ਨਾਲੀਆਂ ਬਣਾਉਣ ਤੇ, ਬਾਗਾਂ ਦੀ ਡਿਵੈਲਪਮੈਂਟ ਤੇ, ਟਾਈਲਾਂ ਲਾਉਣ ਤੇ, ਟਾਈਲਾਂ ਪੁੱਟਣ ਤੇ, ਸੜਕਾਂ ਬਣਾਉਣ ਤੇ ਖਰਚ ਕਰਦੀ ਹੈ, ਜੇ ਵਾਕਈ ਉਹ ਪੈਸਾ ਖਰਚ ਹੋਇਆ ਹੁੰਦਾ ਤੇ ਹੁਣ ਤੱਕ ਸਾਡੀਆਂ ਜਿਹੜੀਆਂ ਸੜਕਾਂ ਉਹ ਸਟੀਲ ਦੀਆਂ ਬਣ ਗਈਆਂ ਹੋਣੀਆਂ ਸੀ। ਅਸੀਂ ਕਈ ਵਾਰੀ ਇਹ ਚੀਜ਼ ਕਹਿ ਚੁੱਕੇ ਹਾਂ। ਹੁਣ ਅਸੀਂ ਉਮੀਦ ਕਰਾਂਗੇ ਕਿ ਕੀ ਉਨਾਸੀ ਨੰਬਰ ਐਸਈਓ, ਜਿਸ ਨੇ ਕਿ ਖੋਦ ਲਈ ਸੀ ਬਹੁਤ ਸਾਰੀ ਜਗ੍ਹਾ, ਪੰਜਾਹ ਫੁੱਟ ਉੱਥੋਂ ਮਾਈਨਿੰਗ ਵਾਲਿਆਂ ਨੂੰ ਵੀ ਲਿਖਿਆ ਗਿਆ ਸੀ ਤੇ ਮਾਮਲਾ ਦਰਜ ਕੀਤਾ ਜਾਵੇ। ਹੁਣ ਕੀ ਉਸ ਦੇ ਉੱਤੇ ਵੀ ਕੋਈ ਕਾਰਵਾਈ ਹੋਏਗੀ ਕਿ ਨਹੀਂ, ਇਹਨਾਂ ਸਾਰੀਆਂ ਗੱਲਾਂ ਤੇ ਜਾਂਦੇ ਹਾਂ। ਤੇ ਸਾਡੇ ਕੋਲ ਇਹ ਵੀ ਚੀਜ਼ਾਂ ਆਈਆਂ ਕਿ ਇਹ ਜਿਹੜੇ ਇੱਥੇ ਅਫਸਰ ਲੱਗੇ ਨੇ ਠੇਕੇ ਦੇ ਉੱਤੇ, ਉਹ ਮਿੰਨੀ ਗੋਆ ਘੁੰਮਦੇ ਨੇ ਤੇ ਉਹਨਾਂ ਨੂੰ ਘੁਮਾਉਂਦੇ ਨੇ ਠੇਕੇਦਾਰ। ਸਾਡੇ ਨਾਲ ਸਾਡੇ ਐਕਸਪਰਟ ਰਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਜੀ।
ਸ਼ਰਮਾ ਜੀ, ਮਿੰਨੀ ਗੋਆ ਮੈਂ ਨਹੀਂ ਗਿਆ, ਤੁਸੀਂ ਮੈਨੂੰ ਕਦੀ ਲੈ ਜਾਓਗੇ ਘੁਮਾਉਣ?
ਜ਼ਰੂਰ ਲੈ ਕੇ ਜਾਵਾਂਗੇ।
ਚਲ ਨਹੀਂ ਤੇ ਠੀਕ ਨਹੀਂ ਤੇ ਜਿਹੜੇ ਠੇਕੇਦਾਰਾਂ ਨੂੰ ਇੰਪਰੂਵਮੈਂਟ ਟਰਸਟ ਵਾਲੇ ਘੁਮਾਉਂਦੇ ਨੇ, ਦੇਖੋ ਕਿੰਨੀ ਕਮਾਈ ਇਹਨਾਂ ਨੂੰ ਹੋਏਗੀ ਵੀ ਚੋਰ ਚੋਰ ਮਸੇਰੇ ਭਾਈ।
ਹਾਂ,
ਕਿਤੇ ਇੱਕ ਪਰਸੈਂਟ ਲੈਸ ਕੰਮ ਰਕੇਸ਼ ਜੀ ਤੇ ਕਿਤੇ ਵੀਹ ਪਰਸੈਂਟ ਲੈਸ, ਵੀ ਇਹਦਾ ਮਾਪਦੰਡ ਕੀ ਹੈ ਸਾਡੀ ਤੇ ਸਮਝ ਤੋਂ ਬਾਹਰ ਆ। ਮਤਲਬ ਤੁਸੀਂ ਦੇਖੋ ਕਿੱਦਾਂ ਰਲ ਕੇ ਇਹ ਪੂਰਾ ਜਿਹੜਾ ਨਾ ਮਾਲ ਸਰਕਾਰ ਨੂੰ ਲੁੱਟਣ ਲੱਗੇ ਵੀ ਦੋ ਦੋ ਹੱਥੀ, ਵੀ ਦੋ ਦੋ ਹੱਥੀ ਲੱਟ ਜੇਬਾਂ ਭਰੀ ਜਾਓ ਤੇ ਫਿਰ ਲੁੱਟ ਲਓ ਤੇ ਫਿਰ ਬੋਰੀਆਂ ਭਰੀ ਜਾਓ।
ਬਿਲਕੁਲ
ਇਹ ਕੀ ਹੈ ਰਕੇਸ਼ ਜੀ, ਜਿਵੇਂ ਕੱਲ ਐਫ ਆਈ ਆਰ ਦਰਜ ਹੋ ਗਈ ਹੈ ਸੁਨੀਲ ਉੱਪਲ ਦੇ ਉੱਤੇ, ਹੁਣ ਉਹਦੀ ਗ੍ਰਿਫਤਾਰੀ ਹੋਏਗੀ ਕਿ ਨਹੀਂ? ਕਿਉਂਕਿ ਇੱਕ ਇੱਕ ਬੰਦੇ ਨੇ ਪੰਜ ਪੰਜ ਤੇ ਫਰਮਾਂ ਬਣਾਈਆਂ ਤੇ ਸਾਰੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਇੱਕ ਦੂਜੇ ਦੇ ਰਾਜਦਾਰ ਹੈਗੇ ਜੇ ਰਕੇਸ਼ ਜੀ, ਦੱਸਦੇ ਨਹੀਂ ਕਿਸੇ ਨੂੰ। ਕੋਈ ਕਹੇ ਕੋਈ ਖਬਰ ਆ ਜਾਏ ਨਾ ਕਿਸੇ ਨੂੰ, ਉਹ ਕਹਿੰਦਾ ਭਾਜੀ ਮੈਨੂੰ ਨਾ ਪੁੱਛੋ।
ਗੱਲ ਠੀਕ ਹੈ। ਸਾਰੇ ਰਾਜਦਾਰ ਆ, ਵੇਖੋ ਪਹਾੜਾਂ 'ਚ ਸੈਰਾਂ ਕਰਦੇ ਆ, ਪਹਾੜਾਂ 'ਚ ਹੋਟਲ ਪਾਉਂਦੇ ਆ, ਲੋਕਲ ਹੋਟਲ ਪਾਏ ਹੋਏ ਆ, ਇਹਨਾਂ ਨੂੰ ਕਿੱਥੋਂ ਪੈਂਦੇ ਆ? ਆਹ ਜਿਹੜੇ ਤੁਸੀਂ ਜੇਈ ਦੀ ਗੱਲ ਕਰਦੇ ਜੇ, ਜਿਹਨੂੰ ਠੇਕੇਦਾਰ ਪਹਾੜਾਂ ਦੀ ਸੈਰ ਕਰਾਉਂਦੇ ਆ, ਉਹ ਜੇਈ ਛਿੰਦਾ ਪੁੱਤਰ ਆ ਸਾਰੇ ਅਫਸਰਾਂ ਦਾ ਤੇ ਨਾਮ ਆ ਸਰਦਾਰ ਜਸਵੀਰ ਸਿੰਘ ਜੀ।
ਜੀ ਜੀ ਜੀ
ਵੇਖੋ ਆਂਦੇ ਵੀ ਅਜੇ ਆਊਟਸੋਰਸਿੰਗ ਦੇ ਮੁਲਾਜ਼ਮ ਆਏ, ਸਰਵ ਸੁੱਕਿਆ ਅਭਿਆਨ 'ਚੋਂ ਆਏ, ਦੋ ਹਜ਼ਾਰ ਸੋਲਾਂ ਸਤਾਰਾਂ 'ਚ ਇੱਥੇ ਕਿਤੇ ਆਏ ਆ ਜੋ ਪਤਾ ਲੱਗਿਆ, ਪਰ ਤੂਤੀ ਬੜੀ ਬੋਲਦੀ ਜੇ ਉਹਨਾਂ ਦੀ।
ਜੀ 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 ਕਮਾਊ ਪੁੱਤ ਹੈ ਨਾ
ਮੈਂ ਨਗਰ ਸੁਧਾਰ ਟਰਸਟ 'ਚ ਵੀ ਤੇ ਵਿਜੀਲੈਂਸ 'ਚ ਵੀ ਸਾਰੀ ਸੈਟਿੰਗ ਉਹ ਹੀ ਕਰਾਉਂਦੇ ਆ ਜਿੰਨੀ ਹੈਗੀ ਆ, ਸਾਰੇ ਬੰਨੇ ਇਹਨਾਂ ਦੀ ਸੈਟਿੰਗ ਚੱਲਦੀ ਆ, ਤਾਈਓ ਲੋਕ ਠੇਕੇਦਾਰ ਇਹਨਾਂ ਨੂੰ ਸੈਰਾਂ ਕਰਾਉਂਦੇ।
ਜੀ ਜੀ
ਹੁਣ ਤੁਸੀਂ ਵੇਖੋ ਵੀ ਇੱਕ ਕੰਮਾਂ ਦੀ ਨਵੇਂ ਐਸਸੀ ਵੱਲੋਂ ਲਿਸਟ ਜਾਰੀ ਕੀਤੀ ਗਈ।
ਜੀ
ਲਿਸਟ ਦੇ ਵਿੱਚ ਜੇਈ ਦੀਆਂ ਟੋਟਲ ਨੌ ਪੋਸਟਾਂ ਇੱਥੇ ਤੇ ਤਿੰਨ ਜੇਈ ਇਸ ਟਾਈਮ ਕੰਮ ਕਰਨ ਡੇ ਆ, ਜਿਨ੍ਹਾਂ 'ਚ ਦੋ ਜੇਈ ਪੱਕੇ ਆ, ਅਨੁਰਾਗ ਤੇ ਸ਼ਮਸ਼ੇਰ ਭੁੱਲਰ, ਤੇ ਇੱਕ ਜਗਜੀਤ ਸਿੰਘ ਜੇਈ ਅੱਗੇ ਫੜਿਆ ਗਿਆ, ਤੇ ਆਉਣਾ ਰਹਿ ਗਿਆ ਜਸਵੀਰ ਸਿੰਘ।
ਜੀ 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 ਜੀ
ਫੜਨਾ ਤੈਨੂੰ ਚਾਹੀਦਾ ਸੀ ਮੇਨ ਤੇ ਸਾਰੇ ਘਪਲਿਆਂ ਦੀ ਜੜ੍ਹ ਇਹ ਬੰਦਾ, ਮੋਟੇ ਮੋਟੀਆਂ ਮੋਟੇ ਤੇ ਸਤਾਰਾਂ ਕੰਮਾਂ ਚੋਂ ਭੰਡਾਰੀ ਸਾਹਿਬ ਸੁਣ ਕੇ ਹੈਰਾਨ ਹੋ ਜਾਓਗੇ, ਆਊਟਸੋਰਸਿੰਗ ਵਾਲੇ ਕੰਟਰੈਕਟ ਵਾਲੇ ਬੰਦੇ ਨੂੰ ਨੌ ਕੰਮ ਵੱਡੇ ਵੱਡੇ ਵਲਾਈ ਕੰਮ ਸਾਰੇ ਇਹਨੂੰ ਦੇ ਦਿੱਤੇ ਜੇ, ਪੰਜ ਕੰਮ ਦਿੱਤੇ ਜੇ ਸ਼ਮਸ਼ੇਰ ਸਿੰਘ ਭੁੱਲਰ ਨੂੰ ਵੀ ਚੱਲ ਸਾਫ ਸਫਾਈ ਕਰਾਉਂਦਾ ਰਹਾ, ਤੇ ਅਨੁਰਾਗ ਵਰਮਾ ਨੂੰ ਤਿੰਨ ਕੰਮ ਦਿੱਤੇ ਜੇ।
ਅਰਕੇ ਜੀ ਹਾਂਜੀ ਜੀ ਪੱਕਿਆਂ ਨੂੰ ਦੋ ਨੂੰ ਅੱਠ ਤੇ ਕੱਚੇ ਇਕੱਲੇ ਨੂੰ ਨੌ ਕੰਮ।
ਹਾਂ, ਤੇ ਫਿਰ ਇਹਦੇ 'ਚ ਇੱਕ ਹੋਰ ਲਾਈਨ ਲਿਖੀ ਆਰਡਰਾਂ ਦੇ ਵਿੱਚ, ਆਂਦੇ ਇੱਥੇ ਇਹ ਵੀ ਵਰਣਨਯੋਗ ਹੈ ਕਿ ਜੇਕਰ ਉਕਤ ਸਕੀਮ ਤੋਂ ਇਲਾਵਾ ਕੋਈ ਵੀ ਸਕੀਮ ਵੰਡਣ ਤੋਂ ਰਹਿ ਗਈ ਹੋਵੇ ਤਾਂ ਉਹ scheme Shri Ravinder Kumar trust engineer, Shri Parminder Singh ਸਹਾਇਕ ਟਰਸਟ ਇੰਜੀਨੀਅਰ ਤੇ ਸ਼੍ਰੀ ਜਸਵੀਰ ਸਿੰਘ ਜੂਨੀਅਰ ਇੰਜੀਨੀਅਰ ਵੱਲੋਂ ਡੀਲ ਕੀਤੀ ਜਾਊਗੀ।
ਬੱਲੇ ਨਹੀਂ ਸਰਕਾਰੇ ਤੇਰੇ, ਬੱਲੇ ਬੱਲੇ। ਜੀ
ਵੀ ਜੇ ਕੋਈ ਰਹਿੰਦਾ ਸੁੰਦਾ ਕੰਮ ਹੈਗਾ ਨਾ ਆਂਦੇ ਤੇ ਉਹਨਾਂ ਵਿਚਾਰਿਆਂ ਕੋਈ ਪੰਜ ਦਿਨ ਖੋਲੋ, ਵਿਹਲੇ ਪਾ ਦਿਓ, ਜਿਹੜੇ ਪੱਕੇ ਮੁਲਾਜ਼ਮ ਉਹਨਾਂ ਨੂੰ ਵਿਹਲੇ ਪਾਓ ਤੇ ਆਹ ਕੰਟਰੈਕਟ ਵਾਲੇ ਨੂੰ ਸਾਰੇ ਕੰਮ ਦੇ ਦਿਓ।
ਤੇ ਰਕੇ ਰਕੇ ਜੀ, ਤੂਤੀ ਤੇ ਦੀ ਆਪੇ ਬੋਲਣੀ ਹੈ।
ਤਨਖਾਹ ਆਂਦੇ ਵੀ ਬੱਤੀ ਹਜ਼ਾਰ ਜੇ, ਬੱਤੀ ਨਾ ਹੋਊਗੀ ਪੈਂਤੀ ਹੋਊਗੀ।
ਤੇ ਕੇ ਜੀ
ਤੇ ਜਗ੍ਹਾ ਨੇ ਆਪਣਾ ਕੋਠੀ ਉੱਥੇ ਬਣਾਈ ਹੈ ਜਿੱਥੇ ਇੰਨੇ ਰੁਪਈਏ ਗੱਜ ਜਗ੍ਹਾ ਜੇ।
ਕੇ ਜੀ ਦੀ ਤੂਤੀ ਕਿਉਂ ਨਾ ਬੋਲੇ? ਸਾਬਕਾ ਚੇਅਰਮੈਨ ਦਮਨਦੀਪ ਸਿੰਘ ਉਹ ਲਿਖ ਲਿਖ ਕੇ ਸ਼ਿਕਾਇਤਾਂ ਤੇ ਕਹਿ ਕਹਿ ਕੇ ਥੱਕ ਗਏ ਨੇ ਵੀ ਮੇਰੇ ਪਿੰਡ ਦਾ ਕੰਮ ਨਹੀਂ ਹੋਇਆ, ਜੇ ਕਿ ਉਹਨਾਂ ਦਾ ਪਿੰਡ ਹੈ ਜੱਦੀ ਪਿੰਡ, ਉਹ ਦਲੀਰੀ ਪਿੰਡ, ਹੁਣ ਤੇ ਡਿਸਟ੍ਰਿਕਟ ਤਰਨਤਾਰਨ 'ਚ ਸਪੈਸ਼ਲ ਪਰਮਿਸ਼ਨ ਲਈ ਜਾਂਦੀ ਹੈ। ਮੇਰੀ ਅੱਜ ਵੀ ਉਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਯਾਰ ਚਾਲੀ ਚਾਲੀ ਲੱਖ ਦੇ ਕਰੀਬ ਕਰੀਬ ਤਿੰਨ ਜਾਂ ਚਾਰ ਕੰਮ ਸੀਗੇ, ਕਹਿੰਦੇ ਇੱਟ ਵੀ ਨਹੀਂ ਲੱਗੀ, ਕੰਮ ਹੋਇਆ ਹੀ ਨਹੀਂ।
ਜੇ ਭੰਡਾਰੀ ਸਾਹਿਬ, ਜਿੱਥੇ ਘਪਲੇ ਉੱਥੇ ਜਸਵੀਰ ਸਿੰਘ ਦਾ ਨਾਂ ਜ਼ਰੂਰ ਆਊਗਾ। ਆਹ ਜਿਹੜਾ ਦਲਰੀ ਪਿੰਡ ਦਾ ਕੰਮ ਸੀ, ਉੱਥੇ ਵੀ ਸਮੀਰ ਉੱਪਲ ਨੇ ਜਾਲੀ ਡਾਕੂਮੈਂਟ ਬਣਾ ਕੇ ਤੇ ਕੰਮ ਕੀਤਾ ਤੇ ਉਹਨੂੰ ਪੇਮੈਂਟਾਂ ਕੌਣ ਦਵਾਉਂਦਾ ਸੀ, ਉਹਦੀ ਐਮਬੀਆਂ ਕੌਣ ਲਿਖਾਉਂਦਾ ਸੀ? ਜਸਵੀਰ ਸਿੰਘ। ਮੇਰੀ ਐਸਐਸਪੀ ਵਿਜੀਲੈਂਸ ਨੂੰ ਦਰਖਾਸਤ ਆ ਵੀ ਇਹ ਜਸਵੀਰ ਸਿੰਘ ਦੀਆਂ ਐਮਬੀਆਂ ਚੈੱਕ ਕਰਾਓ ਕਿ ਇਹਦੇ ਹੱਥ ਦੀ ਲਿਖੀ ਉਹ ਕੌਨਫੀਡੈਂਸ਼ੀਅਲ ਚੀਜ਼ ਹੁੰਦੀ ਆ, ਇਹਦੇ ਹੱਥ ਦੀ ਕੋਈ ਐਮਬੀ ਲਿਖੀ ਨਹੀਂ ਤੁਹਾਨੂੰ ਮਿਲੂਗੀ।
ਜੀ। ਅਰਕੇ ਜੀ, ਸਾਨੂੰ ਪਤਾ ਲੱਗਿਆ ਵੀ ਇਹਨੇ ਕੋਈ ਪ੍ਰਾਈਵੇਟ ਬੰਦੇ ਰੱਖੇ ਆ।
ਇਹਨੇ ਪ੍ਰਾਈਵੇਟ ਬੰਦੇ ਰੱਖੇ ਆ ਐਮਬੀਆਂ ਲਿਖਾਉਣ ਵਾਸਤੇ।
ਜੀ।
ਤੇ ਵੇਖੋ ਟਰਸਟ ਕਿੰਨਾ ਮਿਹਰਬਾਨ ਆ ਕੰਟਰੈਕਟ ਵਾਲੇ ਤੇ, ਆਪਣੇ ਜਿਹੜੇ ਪੱਕੇ ਮੁਲਾਜ਼ਮ ਉਹਨਾਂ ਤੇ ਉਹਨਾਂ ਨੂੰ ਕੋਈ ਇਤਬਾਰ ਨਹੀਂ ਤੇ ਇਹਨੂੰ ਕੰਮ ਸਾਰਾ ਦੇਈ ਜਾਂਦੇ ਆ।
ਜੀ
ਹੁਣ ਵੇਖੋ ਜਿਹੜਾ ਸਮੀਰ ਉੱਪਲ, ਇਹਦਾ ਖਾਸ ਖਾਸਮ ਖਾਸ ਹੀ ਇਹਦਾ, ਜਿੱਤੇ ਐਫ ਆਈ ਆਰ ਨੰਬਰ ਉਨੱਤੀ ਹੋਈ ਆ ਰਣਜੀਤ ਐਵਨਿਊ ਦੇ ਵਿੱਚ ਚਾਰ ਸੌ ਵੀਹ ਅਠਾਹਠ ਸਤਾਹਠ ਅਠਾਹਠ ਤੇ ਇਕਹੱਤਰ ਦੇ ਵਿੱਚ, ਅੰਡਰ ਸੈਕਸ਼ਨ ਚਾਰ ਸੌ ਵੀਹ ਸਤਾਹਠ ਅਠਾਹਠ ਇਕਹੱਤਰ 'ਚ ਹੋਈ ਆ ਜਾਲੀ ਡਾਕੂਮੈਂਟ ਬਣਾਉਣ ਦੀ, ਉਹਦੀ ਉਹ ਸ਼ਿਕਾਇਤ ਆ।
ਜੀ ਜੀ ਜੀ
ਇੱਕ ਹੋਰ ਆ ਤੇ ਉਹਦੀ ਉਹ ਸ਼ਿਕਾਇਤ ਸਕੂਟਰੀ ਵਾਲੇ ਠੇਕੇਦਾਰ ਨੇ ਵੀ ਕੀਤੀ ਆ ਵੀ ਇਹ ਦਲਿੱਲੀ ਪਿੰਡ ਦੇ ਵਿੱਚ ਇਹ ਬਿਨਾਂ ਕੰਮ ਕੀਤੇ ਹੋਈ ਇਹਨੇ ਜਸਬੀਰ ਸਿੰਘ ਨਾਲ ਰਲ ਕੇ ਐਮਬੀਆਂ ਬਣਾ ਕੇ ਤੇ ਪੇਮੈਂਟਾਂ ਲੈਣ ਦੀ ਕੋਸ਼ਿਸ਼ ਕੀਤੀ ਸਾਰੀ। ਉਹਨੇ ਉਹਨੇ ਸ਼ਿਕਾਇਤ ਕਰਤੀ ਇਹਨਾਂ ਦੀ।
ਜੀ।
ਅਸੀਂ ਵੀ ਉੱਤੇ ਦੋ ਵਾਰੀ ਖਬਰ ਕੀਤੀ। ਸਾਡੀ ਖਬਰ ਤੋਂ ਬਾਅਦ ਇਹਨਾਂ ਕੀ ਕੀਤਾ, ਥੋੜ੍ਹਾ ਬਹੁਤਾ ਕੰਮ ਕਰਾਤਾ ਤੇ ਪਤਾ ਲੱਗਾ ਸੀ ਵੀ ਜਿਹੜੇ ਮੌਜੂਦਾ ਚੇਅਰਮੈਨ ਸਾਹਿਬ ਵੀ ਸਮੀਰ ਉੱਪਲ ਦੇ ਮਿਹਰਬਾਨੀ, ਉਹ ਅਫਸਰਾਂ ਤੇ ਦਬਾਅ ਪਾਉਂਦੇ ਵੀ ਇਹਨੂੰ ਅੱਧੀ ਪੇਮੈਂਟ ਤੇ ਘੱਟੋ ਘੱਟ ਦੇ ਦਿਓ, ਛੇ ਸੱਤ ਲੱਖ ਦੀ ਦੇਵੇ, ਕੋਰਟ ਨਾ ਚੱਲ ਜੇ, ਉਹ ਤੁਸੀਂ ਕੰਮ ਤੇ ਚੈੱਕ ਕਰਾਓ।
ਅਰਕੇ ਜੀ, ਉਦੋਂ ਮੇਰੀ ਇੱਕ ਉੱਥੇ ਇੱਕ ਜਿਹੜੇ ਐਸਸੀ ਨੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ, ਮੈਂ ਕਿਹਾ ਕੰਮ ਤਾਂ ਹੋਇਆ ਨਹੀਂ, ਐਮਬੀਆਂ ਤੁਹਾਡੇ ਕੋਲ ਆ ਗਈਆਂ, ਬਿੱਲ ਪਾ, ਉਹ ਕਹਿੰਦੇ ਨਹੀਂ ਮੈਂ ਪੇਮੈਂਟ ਰੋਕ ਲਈ ਹੈ। ਉਹ ਮੈਂ ਕਿਹਾ ਅਗਲੇ ਨੇ ਤਾਂ ਕ੍ਰਾਈਮ ਕਰਤਾ ਨਾ, ਉਹਨੇ ਤੇ ਜਾਲੀ ਐਮਬੀਆਂ ਬਣਾ ਕੇ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਤੁਹਾਡੇ ਕੋਲ ਬਿੱਲ ਪ੍ਰੋਡਿਊਸ ਕਰਤੇ, ਤੇ ਤੁਸੀਂ ਕਿਉਂ ਐਕਸ਼ਨ ਨਹੀਂ ਲੈਂਦੇ?
ਐਫ I R ਹੋਣੀ ਚਾਹੀਦੀ ਆ, ਐਫ ਆਈ ਆਰ ਹੋਣੀ ਚਾਹੀਦੀ ਆ।
ਵੀ ਤੁਸੀਂ ਇਹਨਾਂ ਨੂੰ ਬਚਾਈ ਦੇਖਿਆ ਜੀ, ਇਹ ਕਿਉਂ ਐਫ ਆਈ ਆਰ ਇੱਕ ਦੂਜੇ ਤੇ ਨਹੀਂ ਕਰਾਉਂਦੇ ਜਾਂ ਕਿਸੇ ਦੇ, ਇਹ ਕਿਉਂਕਿ ਇੱਕ ਦੂਸਰੇ ਦੇ ਰਾਜਦਾਰ ਆ।
ਰਾਜਦਾਰਾ
ਜਿੰਨੇ ਐਸਸੀਓ ਦੇਖੋ, ਐਸਸੀਓ ਕੋਈ ਹੈ ਨਹੀਂ, ਹੋਟਲ ਬਣ ਨਹੀਂ ਸਕਦਾ, ਇੱਕ ਦੋ ਨੂੰ ਛੱਡ ਕੇ ਕੋਈ ਹੋਟਲ ਪਾਸ ਨਹੀਂ। ਰਣਜੀਤ ਐਵਨਿਊ ਉਹਨਾਂ ਨੇ ਅੱਧਿਓਂ ਜ਼ਿਆਦਾ ਹੋਟਲ ਬਣਵਾਤੇ। ਤੁਸੀਂ ਦੇਖੋ ਨਾ ਉਹ ਕਿਸ ਤਰ੍ਹਾਂ ਉਨਾਸੀ ਨੰਬਰ ਵਾਲੇ ਨੇ ਕਿੰਨੀ ਜ਼ਮੀਨ ਖੋਦ ਲਈ। ਐਫ ਆਈ ਆਰ ਐਕਸੀਅਨ ਸਾਹਿਬ ਕਹਿੰਦੇ ਨੇ ਵੀ ਲਿਖੋ, ਤੇ ਕਹਿੰਦੇ ਵੀ ਕੋਈ ਨਹੀਂ।
ਵੇਖੋ, ਉਹਦੇ ਕੋਲ ਨਾ ਸਾਰੀ ਫੀਸ ਲੈਣੀ ਨਾ ਇੱਕ ਕਰੋੜ ਛੇ ਲੱਖ ਤੇ ਚੌਦਾਂ ਸੌ ਉਨਾਸੀ ਰੁਪਏ।
ਜੀ।
ਤੇ ਜਿਹੜੀ ਹੈਗੀ ਸੀ ਲੇਟ ਫੀ ਬਹਾਲੀ ਚਾਰਜ, ਛੇ ਪਰਸੈਂਟ ਬਹਾਲੀ ਚਾਰਜ ਲੈਣੇ ਸੀ, ਤੇਤੀ ਲੱਖ ਪਝੱਤਰ ਹਜ਼ਾਰ ਚਾਰ ਸੌ ਤਿਰਾਸੀ ਰੁਪਏ। ਪਤਾ ਨਹੀਂ ਉਹਦੇ ਕੋਲ ਲਏ ਕਿ ਨਹੀਂ ਲਏ, ਉਹਦੀ ਪਹੁੰਚ ਬੜੀ ਆ।
ਰਕੇਸ਼ ਜੀ ਇਹ ਤੇ ਛੱਡ, ਨਹੀਂ ਨਹੀਂ ਰਕੇਸ਼ ਜੀ ਇਹ ਤੇ ਛੱਡ,
ਪਰਚਾ ਉੱਤੇ ਬਣਦਾ ਸੀ ਮਾਈਨਿੰਗ ਐਕਟ ਦਾ, ਉਹ ਨਹੀਂ ਇਹਨਾਂ ਨੇ ਕਰਾਇਆ।
ਉਹ ਰਕੇਸ਼ ਜੀ ਉਹਦੇ ਤੇ ਦੇਖੋ ਸਿੱਧਾ ਸਿੱਧਾ ਉਹਦੇ ਕੋਲ ਤੇ ਐਸਸੀਓ ਹੀ ਨਹੀਂ ਲੈ ਲਿਆ ਹੋਇਆ ਉਹ ਹੈ।
ਹਾਂ,
ਉਹ ਐਸਸੀਓ ਨੂੰ ਵਾਪਸ ਦੇਖੋ, ਬਿਜ਼ਨਸ ਦੀ ਜਾਨ ਚੱਲਣ ਦੀ ਰਕੇਸ਼ ਜੀ, ਨਕਸ਼ਾ ਪਾਸ ਹੋ ਜਾਂਦਾ, ਉਹ ਅੱਗੇ ਵਿਕ ਵੀ ਜਾਂਦਾ ਤੇ ਟ੍ਰਾਂਸਫਰ ਵੀ ਹੋ ਜਾਂਦਾ। ਵੀ ਬੱਲੇ ਨਹੀਂ, ਮਤਲਬ ਇੰਪਰੂਵਮੈਂਟ ਟਰਸਟ ਤੇ ਬੱਲੇ ਬੱਲੇ ਆ
ਵੇਖੋ, ਉਹ ਉਹ ਸਰਕਾਰੀ ਪੈਸੇ ਨਾਲ ਹੀ ਪੈਸਾ ਕਮਾ ਗਿਆ। ਹੁਣ ਜਿਹੜਾ ਆਦੀ ਆ ਸੁਨੀਲ ਉੱਪਰ ਦੀ ਤੇ ਆ ਜਸਵੀਰ ਸਿੰਘ ਜੀ ਦਾ ਇੱਕ ਹੋਰ ਕਾਰਨਾਮਾ, ਗੁਰਮੇਜ ਸਿੰਘ ਆ ਪ੍ਰਧਾਨ ਦੀ ਜੇਠੂਵਾਲ ਸਹਿਕਾਰੀ ਕਿਰਤ ਤੇ ਉਸਾਰੀ ਸਭਾ ਲਿਮਟਿਡ ਮਾਰਫਤ ਦੀ ਅੰਮ੍ਰਿਤਸਰ ਸਹਿਕਾਰੀ ਕਿਰਤ ਤੇ ਉਸਾਰੀ ਯੂਨੀਅਨ ਲਿਮਟਿਡ, ਅਲਬਰਟ ਰੋਡ, ਅੰਮ੍ਰਿਤਸਰ।
ਜੀ ਜੀ
ਉਹਨਾਂ ਮੋਬਾਈਲ ਨੰਬਰ ਦਿੱਤਾ ਨੜਿਨਵੇਂ ਇੱਕ ਛਿਆਲੀ ਜ਼ੀਰੋ ਪਚਾਨਵੇਂ ਇਕਾਨਵੇਂ।
ਜੀ।
ਉਹਨਾਂ ਨੇ ਇਹਨਾਂ ਦੇ ਇੱਕ ਦਰਖਾਸਤ ਦਿੱਤੀ ਸੀ ਸਮੀਰ ਉੱਪਲ ਦੇ ਖਿਲਾਫ। ਉਹ ਆਂਹਦੇ ਵੀ ਜਿਹੜੀ ਸਾਡੀ ਸੁਸਾਇਟੀ ਆ ਨਾ, ਟਰਸਟ ਚੇਅਰਮੈਨ ਨੂੰ ਵੀ ਦਿੱਤੀ, ਐਸਸੀ ਨੂੰ ਵੀ ਦਿੱਤੀ, ਈਓ ਨੂੰ ਵੀ ਦਿੱਤੀ, ਕਿਸੇ ਨੇ ਕਾਰਵਾਈ ਨਹੀਂ ਕੀਤੀ।
ਮੇਰੀ ਕੱਲ ਗੱਲ ਹੁੰਦੀ ਉਹਨਾਂ ਰਕੇਸ਼ ਜੀ, ਉਹ ਕਹਿੰਦੇ ਮੈਂ ਤੇ ਦਰਖਾਸਤਾਂ ਦੇ ਦੇ ਥੱਕ ਗਿਆ
ਉਹ ਆਂਹਦੇ ਆ ਵੀ ਸਾਡੀ ਸਾਰੀ ਸਭਾ ਲਿਮਟਿਡ ਜਿਹੜੀ ਕੋਆਪਰੇਟਿਵ ਐਕਟ ਦੇ ਰੂਲ ਦੇ ਅਨੁਸਾਰ ਰਜਿਸਟਰਡ ਹੈਗੀ ਆ, ਤੇ ਸਭਾ ਵੱਲੋਂ ਜਦੋਂ ਵੀ ਕਿਸੇ ਮਹਿਕਮੇ ਦੇ ਕੰਮ ਕੀਤੇ ਜਾਂਦੇ ਨਾ, ਇੱਕ ਬੰਦੇ ਨੂੰ ਅਧਿਕਾਰਤ ਕਰਤਾ ਜਾਂਦਾ ਵੀ ਇਹ ਅੱਗੇ ਟੈਂਡਰ ਸਬਮਿਟ ਕਰੂਗਾ, ਇਹੋ ਹੀ ਕੰਮ ਕਰੂਗਾ, ਇਹੋ ਹੀ ਪੇਮੈਂਟਾਂ ਲਊ।
ਜੀ।
ਉਹ ਆਂਹਦੇ ਵੀ ਸਾਡੀ ਸਭਾ ਦੇ ਨਾਂ ਦੇ ਉੱਤੇ ਨਗਰ ਟਰਸਟ ਟਰਸਟ ਅੰਮ੍ਰਿਤਸਰ ਦੇ ਕਿਸੇ ਨਿੱਜੀ ਅਫਸਰ ਦੇ ਖਾਸ ਜਾਣੂ ਸੁਨੀਲ ਉੱਪਲ ਵੱਲੋਂ ਸੁਨੀਲ ਉੱਪਲ ਵੱਲੋਂ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਵਿਖੇ ਸਾਡੀ ਸਭਾ ਦੇ ਨਾਂ ਤੇ ਸਾਲ ਦੋ ਹਜ਼ਾਰ ਵੀਹ ਤੋਂ ਟੈਂਡਰ ਸਬਮਿਟ ਕਰਕੇ ਕੰਮਾਂ ਦੀਆਂ ਪੇਮੈਂਟਾਂ ਲਈਆਂ ਜਾ ਰਹੀਆਂ ਹਨ, ਜਦਕਿ ਸ਼੍ਰੀ ਸੁਨੀਲ ਉੱਪਲ ਨੂੰ ਸਭਾ ਵੱਲੋਂ ਟੈਂਡਰ ਦੇਣ, ਕੰਮ ਕਰਨ ਅਤੇ ਕੰਮ ਕੀਤੇ ਦੇ ਪੇਮੈਂਟਾਂ ਲੈਣ ਦਾ ਕੋਈ ਅਧਿਕਾਰ ਨਹੀਂ ਦਿੱਤਾ ਗਿਆ। ਸੁਨੀਲ ਉੱਪਲ ਆਂਹਦੇ ਸਾਡੀ ਸਭਾ ਦਾ ਮੈਂਬਰ ਹੀ ਨਹੀਂ ਹੈਗਾ ਤੇ ਉਹ ਕੰਮ ਲਈ ਜਾਣ ਡਿਆ ਜੇ।
ਨਹੀਂ ਰਕੇਸ਼ ਜੀ ਦੇਖੋ, ਗੱਲ ਫਿਰ ਉਹ ਆ ਜਾਂਦੀ ਹੈ ਜਿਹੜਾ ਮਾਮਲੇ ਤੇ ਦਾ ਮਾਮਲਾ ਜਿਸ ਨੂੰ ਲੈ ਕੇ ਮਾਮਲਾ ਦਰਜ ਹੋਇਆ ਨਾ ਜੀ, ਉਹ ਤਿੰਨ ਕਰੋੜ ਤੇ ਸੱਠ ਲੱਖ ਦਾ ਰਕੇਸ਼ ਜੀ ਕੰਮ ਸੀਗਾ। ਹੁਣ ਤੁਸੀਂ ਦੇਖੋ ਜੇ ਇਸ ਬੰਦੇ ਨੇ ਉੱਥੋਂ ਵੀਹ ਪਰਸੈਂਟ ਤੇ ਇਹ ਧਰਮ ਦਾ ਕਮਾਉਂਦੇ ਨੇ, ਸੱਤਰ ਅੱਸੀ ਲੱਖ ਰੁਪਏ ਉੱਥੋਂ ਹੀ ਕਮਾ ਲੈਣਾ ਹੀ ਇਹਨੇ।
ਜੀ।
ਹੁਣ ਤੁਸੀਂ ਦੇਖੋ ਵੀ ਇਸ ਬੰਦੇ ਦੇ ਮੁਤਾਬਕ ਇਹ ਜੋ ਇਹ ਗੁਰਮੇਜ ਸਿੰਘ ਜੀ ਚਿੱਠੀ ਲਿਖ ਰਹੇ ਨੇ, ਇਹ ਇਹ ਕਹਿ ਰਹੇ ਨੇ ਵੀ ਸਾਡੀ ਸਭਾ ਦਾ ਮੈਂਬਰ ਨਹੀਂ, ਫਿਰ ਉਹਦੇ ਅਕਾਊਂਟ 'ਚ ਪੈਸੇ ਕਿੱਥੋਂ ਆ ਰਹੇ ਨੇ, ਕਿਸ ਤਰ੍ਹਾਂ ਆ ਰਹੇ ਨੇ, ਇਹ ਸਮਝ ਤੋਂ ਪਰੇ ਹੈ
ਗੁਰਮੇਜ ਸਿੰਘ ਦੀ ਮੁਤਾਬਕ ਉਹ ਆਂਦੇ ਉਹਨੇ ਅਕਾਊਂਟ ਵੀ ਜਾਅਲੀ ਬਣਾਏ ਆ। ਫਿਰ ਆਂਹਦੇ ਵੀ ਸੁਨੀਲ ਉੱਪਲ ਸਾਡੀ ਸਭਾ ਦਾ ਮੈਂਬਰ ਹੈ ਤੇ ਸਭਾ ਵੱਲੋਂ ਇਸ ਨੂੰ ਕਿਸੇ ਵਿਭਾਗ ਵਿੱਚ ਟੈਂਡਰ ਸਬਮਿਟ ਕਰਨ, ਕੰਮਾਂ ਦਾ ਐਗਰੀਮੈਂਟ ਕਰਨ, ਕੰਮ ਕਰਨ, ਕੀਤੇ ਕੰਮਾਂ ਦੇ ਬਿੱਲਾਂ ਉੱਪਰ ਦਸਤਖਤ ਕਰਨ ਅਤੇ ਕੰਮਾਂ ਦੀ ਪੇਮੈਂਟਾਂ ਲੈਣ ਦਾ ਕੋਈ ਅਧਿਕਾਰ ਨਹੀਂ ਹੈਗਾ। ਆਂਹਦੇ ਵੀ ਇਹ ਸਾਰੇ ਅਧਿਕਾਰ ਜਿਹੜੀ ਸਭਾ ਦੀ ਪ੍ਰਬੰਧਕ ਕਮੇਟੀ ਤੇ ਮੈਨੇਜਿੰਗ ਦੀ ਕਮੇਟੀ ਆਂਹਦੇ ਉਹਨਾਂ ਵੱਲੋਂ ਮੈਨੂੰ ਦਿੱਤਾ ਗਿਆ ਸੀ। ਆਂਹਦੇ ਤੇ ਆਂਹਦੇ ਵੀ ਕੰਮ ਇਹ ਕਰੀ ਜਾਣ ਡਿਆ। ਉਹ ਆਂਹਦੇ ਵੀ ਬਾਰ-ਬਾਰ ਨਗਰ ਸੁਧਾਰ ਟਰਸਟ ਨੂੰ ਜੇ ਅਸੀਂ ਲੈਟਰ ਲਿਖ ਕੇ ਪੁੱਛਿਆ ਵੀ ਸਾਲ ਦੋ ਹਜ਼ਾਰ ਵੀਹ ਤੋਂ ਜਿੰਨੇ ਵੀ ਸਾਡੀ ਸਭਾ ਨੂੰ ਕੰਮ ਅਲਾਟ ਕੀਤੇ ਗਏ, ਉਹਨਾਂ ਨੂੰ ਤਾਂ ਪਤਾ ਨਹੀਂ ਵਿਚਾਰਿਆਂ ਨੂੰ ਕਿੰਨੇ ਕੰਮ ਹੋਏ।
ਜੀ।
ਆਂਹਦੇ ਤੇ ਕੀਤੇ ਕੰਮਾਂ ਦੀਆਂ ਜਿੰਨੀਆਂ ਵੀ ਪੇਮੈਂਟਾਂ ਕੀਤੀਆਂ ਹਨ ਉਹਨਾਂ ਦਾ ਵੇਰਵਾ ਦਿੱਤਾ ਜਾਵੇ ਅਤੇ ਸਾਡੀ ਸਭਾ ਦੇ ਨਾਂ ਤੇ ਮੇਰੇ ਤੋਂ ਇਲਾਵਾ ਕਿਸੇ ਹੋਰ ਨੂੰ ਕੋਈ ਪੇਮੈਂਟ ਨਾ ਕੀਤੀ ਜਾਵੇ।
ਤੇ ਪੇਮੈਂਟਾਂ ਰੋਕ ਦਿੱਤੀਆਂ ਜਾਣ। ਆਂਦੇ ਵੱਖ-ਵੱਖ ਪੱਤਰ ਲਿਖਣ ਦੇ ਬਾਵਜੂਦ ਨਗਰ ਸੁਧਾਰ ਟਰਸਟ ਦੇ ਅਧਿਕਾਰੀਆਂ ਵੱਲੋਂ ਸਭਾ ਦੇ ਨਾਂ ਤੇ ਸੰਬੰਧਿਤ ਵਿਅਕਤੀ ਸ਼੍ਰੀ ਸੁਨੀਲ ਉੱਪਲ ਨੂੰ ਪੇਮੈਂਟਾਂ ਕੀਤੀਆਂ ਜਾ ਰਹੀਆਂ ਹਨ ਤੇ ਉਸ ਕੋਲੋਂ ਅਜੇ ਵੀ ਕੰਮ ਕਰਵਾਏ ਜਾ ਰਹੇ ਹਨ। ਆਂਦੇ ਸੰਬੰਧ ਉਹਨਾਂ ਵੇਖੋ ਬੜਾ ਵੱਡਾ ਆਰੋਪ ਲਾਇਆ ਹੁਣ।
ਜੀ।
ਆਂਦੇ ਸੰਬੰਧਿਤ ਵਿਅਕਤੀ ਸ਼੍ਰੀ ਸੁਨੀਲ ਉੱਪਲ ਵੱਲੋਂ ਸਾਡੀ ਸਭਾ ਦੇ ਕੁਝ ਦਸਤਾਵੇਜ਼ ਚੋਰੀ ਕਰ ਲਏ ਗਏ ਹਨ ਤੇ ਦਸਤਾਵੇਜ਼ ਉਹ ਹੀ ਦਸਤਾਵੇਜ਼ ਵਿਖਾ ਕੇ ਵਿਭਾਗ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਕਰਕੇ ਹੋਰ ਹੇਰ ਫੇਰ ਕਰ ਰਿਹਾ ਹੈ ਤੇ ਇੱਕ ਫਰਾਡ ਕਰ ਰਿਹਾ ਹੈ। ਉਹ ਆਂਦੇ ਵੀ ਅਸੀਂ ਕਿੰਨੇ ਪੱਤਰ ਲਿਖਤੇ।
ਰਕੇ ਰਕੇਸ਼ ਜੀ, ਤੁਸੀਂ ਜਿਹੜਾ ਕੱਲ ਵੀ ਮਾਮਲਾ ਦਰਜ ਹੋਇਆ, ਜੇ ਡੀਸੀ ਹਰਪ੍ਰੀਤ ਸਿੰਘ ਸੂਦਨ ਜਿਹੜੇ ਉਸ ਵੇਲੇ ਕੇ ਚੇਅਰਮੈਨ ਸਨ, ਜੇ ਉਹ ਇਹਨਾਂ ਦੇ ਅਸਲ document Punjab health system corporation ਚ ਨਾ ਮੰਗਵਾਉਂਦੇ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਕਿਤੇ ਕਿਸੇ ਨੇ ਸ਼ਿਕਾਇਤ ਕਰਤੀ ਵੀ ਇਹਨਾਂ ਦੇ ਕਾਗਜ਼ ਜਾਲੀ ਨੇ, ਜਿਵੇਂ ਕਿ ਇਹ ਲਿਖ ਰਿਹਾ ਵੀ ਜਾਲੀ ਕਾਗਜ਼ਾਂ ਦੇ ਉੱਤੇ ਠੇਕੇ ਲਏ ਜਾਂਦੇ ਨੇ, ਤੇ ਫੇਰ ਤੇ ਕੱਖ ਹੋਣਾ ਹੀ ਨਹੀਂ। ਉਹ ਤੇ ਉਹਨਾਂ ਨੇ ਜਦੋਂ ਚੈੱਕ ਕਰਾਇਆ ਤੇ ਪਤਾ ਲੱਗ ਗਿਆ ਵੀ ਇਹਨਾਂ ਨਾਲ ਛੇੜਛਾੜ ਹੋਈ ਹੈ, ਕਿਉਂਕਿ ਪੇਰੈਂਟ ਡਿਪਾਰਟਮੈਂਟ ਕੋਲੋਂ ਪੁੱਛ ਲਿਆ ਗਿਆ ਸੀਗਾ। ਹੁਣ ਉਹਨਾਂ ਨੇ, ਤੁਸੀਂ ਰਕੇਸ਼ ਜੀ ਗੱਲ ਵੇਖੋ ਤੁਸੀਂ, ਇਹ ਹੈ ਕਿ ਇਹ ਜੇਈ ਹੋਵੇ, ਐਸਡੀ ਹੋਵੇ, ਚਾਹੇ ਉੱਪਰ ਉਸਦੇ ਅਧਿਕਾਰੀ ਹੋਣ, ਜਿਵੇਂ ਇੱਕ ਦੂਜੇ ਦਾ ਨਾਲ ਰਲੇ ਮਿਲਣੀ। ਇੱਕ ਗੁਰਮੇਜ ਸਿੰਘ ਹੋਣੀ ਰੌਲਾ ਪਾਉਣ ਡਏ ਨੇ, ਇੱਥੇ ਦੇ ਸਾਬਕਾ ਚੇਅਰਮੈਨ ਦੀ ਕੋਈ ਸੁਣਾਈ ਨਹੀਂ ਹੁੰਦੀ ਦਮਨਦੀਪ ਦੀ। ਉਹ ਉਹ ਕਹਿੰਦਾ ਵੀ ਬਿੱਲ ਪਾਸ ਹੋਣ ਆ ਗਏ।
ਉਹ ਮੰਨਦਾ ਵੀ ਮੇਰੇ ਇਲਾਕੇ 'ਚ ਕੰਮ ਕੋਈ ਨਹੀਂ ਆਇਆ।
ਫਿਰ ਚੇਅਰਮੈਨ ਸਾਹਿਬ ਨੂੰ ਕਿਹਾ ਗਿਆ, ਚੇਅਰਮੈਨ ਸਾਹਿਬ ਨੂੰ ਚਿੱਠੀ ਲਿਖੀ ਹੈ ਉਹਨਾਂ ਨੇ ਮੌਜੂਦਾ ਨੂੰ ਵੀ ਜੀ ਵੀ ਇਹਦੇ ਬਿੱਲ ਨਾ ਪਾਸ ਕਰਿਓ। ਇਹ ਐਫ ਆਈ ਆਰ ਤੇ ਫਿਰ ਵੀ ਦਰਜ ਹੋਣੀ ਚਾਹੀਦੀ ਸੀ। ਫਿਰ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਰਕੇਸ਼ ਜੀ, ਇਹ ਜੇ ਵਾਕਈ ਇਹ ਟੈਂਪਰੇਰੀ ਬੇਸ ਤੇ ਲੱਗਿਆ, ਇਹਨੂੰ ਤੇ ਨੌਕਰੀ ਚੋਂ ਡਿਸਮਿਸ ਕਰਨਾ ਚਾਹੀਦਾ ਸੀ।
ਫਿਰ ਫਿਰ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਵੀ ਆਪਣੇ ਮਾ ਕੱਟੜ ਇਮਾਨਦਾਰ ਚੇਅਰਮੈਨ ਨੂੰ ਪੁੱਛਣ ਵੀ ਕਿਉਂ ਨਹੀਂ ਐਫ ਆਈ ਆਰ ਕਰਾ ਰਹੇ।
ਹਾਂ,
ਫਿਰ ਉਹਨਾਂ ਦੇ ਅੱਗੇ ਇੱਕੋ ਜਵਾਬ ਹੁੰਦਾ ਜੀ ਮੇਰੇ ਵੇਲੇ ਤੋਂ ਪਹਿਲਾਂ ਦਾ ਕੰਮ ਆ, ਮੈਂ ਵੇਖੂੰਗਾ। ਵੇਖੋਗੇ ਕਿੱਦਣ? ਕੋਈ ਮਹੂਰਤ ਕਢਾਉਣਾ ਜੇ। ਉਹਨਾਂ ਨੂੰ ਮੌਕਾ ਦੇ ਰਹੇ ਵੀ ਕੰਮ ਕਰਾ ਦਿਓ, ਕਰਾ ਦਿਓ, ਉਹ ਕਹਿੰਦੇ ਅਸੀਂ ਫਿਰ ਨਹੀਂ ਕਰਾਉਣਾ।
ਤੁਸੀਂ ਰਕੇਸ਼ ਜੀ ਦੇਖੋ, ਪਹਿਲੇ ਇੱਕ ਪਹਿਲੇ ਇੱਕ ਇੰਪਰੂਵਮੈਂਟ ਟਰਸਟ ਦਾ ਤੁਸੀਂ ਹਾਲ ਦੇਖੋ।
ਉਹ ਆਂਦੇ ਵੀ ਅੱਧਾ ਪਰਸੈਂਟ ਵੱਧ ਲਓ, ਕੰਮ ਨਹੀਂ ਜੀ ਅਸੀਂ ਕਰਾਉਣਾ।
ਪਹਿਲੇ ਇੱਕ ਵਿਸ਼ਾਲ ਫੜਿਆ ਗਿਆ ਅਕਾਊਂਟੈਂਟ, ਜਾਲੀ ਵਿਖਾ ਕੇ, ਸਰਟੀਫਿਕੇਟ ਵਿਖਾ ਕੇ ਨੌਕਰੀ ਲਈ, ਪਝੱਤਰ ਲੱਖ ਰੁਪਏ ਰੇਟ ਤੁਸੀਂ ਦੇਖੋ ਇੱਕ ਰਿਸ਼ਵਤ ਦਾ। ਦੂਜੇ ਤੇ ਫੇਰ ਫੜਿਆ ਗਿਆ, ਵਿਜੀਲੈਂਸ ਨੇ ਰਿਮਾਂਡ ਮੰਗਿਆ ਸੀ, ਨਹੀਂ ਮਿਲਿਆ, ਪੰਤਾਲੀ ਲੱਖ ਰੁਪਏ ਰਿਸ਼ਵਤ। ਤੇ ਇਹਨਾਂ ਦਾ ਹਾਲ ਵੇਖ ਲਓ ਤੁਸੀਂ ਵੀ ਕੰਮ ਹੁੰਦੇ ਹੀ ਨਹੀਂ ਤੇ ਬਿੱਲ ਪਾਸ ਕਰਾਈ ਜਾਂਦੇ ਨੇ। ਵੀ ਕਿੰਨੇ ਕੰਮ। ਅਸੀਂ ਤੇ ਬੇਨਤੀ ਕੱਲ ਵੀ ਕੀਤੀ ਸੀ, ਹੁਣ ਫੇਰ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਹੁਣ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਨੀ ਪਏਗੀ ਵੀ ਇਹਨਾਂ ਦੀ ਜਾਂਚ ਜਿਹੜੀ ਹੈ ਇੱਕ ਪੂਰੀ ਵਿਜੀਲੈਂਸ ਦੀ ਟੀਮ ਬਣਾ ਕੇ ਤੇ ਕੀਤੀ ਜਾਵੇ। ਇਸ ਤਰ੍ਹਾਂ ਨਾ ਹੋਵੇ ਜਿਵੇਂ ਉਨਾਸੀ ਨੰਬਰ ਦੀ ਜਾਂਚ ਦੋ ਸਾਲ ਤੋਂ ਅੰਮ੍ਰਿਤਸਰ ਦੀ ਵਿਜੀਲੈਂਸ ਨੇ ਵੀ ਲਟਕਾਈ ਹੋਈ ਹੈ ਤੇ ਲੁਧਿਆਣੇ ਦੀ ਵਿਜੀਲੈਂਸ ਨੇ ਵੀ ਲਟਕਾਈ ਹੋਈ ਹੈ। ਬੰਦਾ ਕਿੰਨੀਆਂ ਕੁ ਸ਼ਿਕਾਇਤਾਂ ਕਰੇਗਾ? ਤੇ ਫੇਰ ਤੇ ਇਦਾਂ ਹੀ ਹੈ ਨਾ ਵੀ ਚੋਰ ਚੋਰ ਮਸੇਰੇ ਭਾਈ, ਮੈਂ ਤੇਰੀ ਪਿੱਠ ਖੁਰਕੀ ਜਾਣਾ ਤੇ ਤੂੰ ਮੇਰੀ ਪਿੱਠ ਖੁਰਕੀ ਜਾ।
ਵੇਖੋ ਜੀ, ਜਿਹੜੇ ਅਧਿਕਾਰੀਆਂ ਦੋ ਦੋ ਸਾਲ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਸਪਸ਼ਟ ਚੀਜ਼ਾਂ ਲਿਖੀਆਂ, ਸਪਸ਼ਟ ਐਕਸ਼ਨ ਬੈਠਾ ਜਿਹੜਾ ਉਸ ਵੇਲੇ ਮੌਜੂਦਾ ਐਸ ਡੀ ਓ ਹੀ ਉਨਾਸੀ ਨੰਬਰ ਵਾਲਾ, ਉਹ ਕਹਿੰਦਾ ਵੀ ਮੇਰੇ ਜੇਈ ਨੇ ਹੇਰ ਫੇਰ ਕੀਤੀ ਆ, ਕਬਜ਼ਾ ਟਰਸਟ ਕੋਲ ਹੀ ਉਹਨੇ ਲਿਖਤਾ, ਟਰਸਟ ਕੋਲ ਨਹੀਂ ਹੈ।
ਰਾਜਵੀਰ ਸਿੰਘ, ਰਾਜਵੀਰ ਸਿੰਘ।
ਤੇ ਹੋਰ ਕੀ ਦੀ ਚਾਹੁੰਦੇ ਜੇ ਕੇਸ ਕਿਉਂ ਨਹੀਂ ਰਜਿਸਟਰਡ ਕਰਨ ਦੇ?
ਰਕੇਸ਼ ਜੀ, ਇਹਨਾਂ ਨੂੰ ਦੇਖੋ ਰਕੇ
ਇਹੋ ਜਿਹੇ ਵਿਜੀਲੈਂਸ ਅਧਿਕਾਰੀਆਂ ਤੇ ਵੀ ਕੇਸ ਰਜਿਸਟਰਡ ਹੋਣਾ ਚਾਹੀਦਾ ਜਿਹੜੇ ਨਹੀਂ ਕਰਦੇ।
ਜੀ, ਇਹ ਜਿਹੜੇ ਠੇਕੇਦਾਰ ਦੀ ਇੱਕ ਕੰਪਨੀ ਬਲੈਕ ਲਿਸਟ ਨਹੀਂ ਹੋਣੀ ਚਾਹੀਦੀ ਤੇ ਪੂਰੀਆਂ ਜਿੰਨੀਆਂ ਵੀ ਇਹਦੀਆਂ ਕੰਪਨੀਆਂ।
ਇਹਨਾਂ ਨੇ ਪੰਜ ਪੰਜ ਬਣਾਈਆਂ, ਫਰਮਾਂ ਬਣਾਈਆਂ, ਵੇਖੋ, ਚੇਅਰਮੈਨ ਸਾਹਿਬ ਉੱਤੇ ਮਿਹਰਬਾਨੀ ਮੌਜੂਦਾ ਆਂਦੇ ਵੀ ਅੱਧੇ ਪੈਸੇ ਦੇ ਦਿਓ ਜਿੰਨਾ ਕੋ ਉਹਨੇ ਕੰਮ ਕੀਤਾ।
ਦੇਖੋ
ਤੇ ਕਿਉਂ ਦੇ ਦਿਓ? ਐਮਬੀਆਂ ਪਹਿਲਾਂ ਕਿੱਦਾਂ ਬਣਾਈਆਂ ਸਰਦਾਰ ਜਸਵੀਰ ਸਿੰਘ ਨੇ, ਇਹਦੀ ਜਾਂਚ ਹੋਵੇ।
ਰਕੇਸ਼ ਜੀ, ਤੁਸੀਂ ਇਹ ਦੇਖੋ,
ਵੇਖੋ, ਕੰਟਰੈਕਟ ਵਾਲਾ ਜਿਹੜਾ ਵਾ ਸਸਪੈਂਡ ਨਹੀਂ ਹੁੰਦਾ, ਉਹ ਡਿਸਮਿਸ ਹੁੰਦਾ।
ਹਾਂ
ਆਊਟਸੋਰਸਿੰਗ ਵਾਲਾ, ਇਹੋ ਜਿਹੇ ਬੰਦੇ ਡਿਸਮਿਸ ਕਰਨ, ਉਹਦੀ ਜਾਂਚ ਕੀਤੀ ਜਾਵੇ ਪ੍ਰਾਪਰਟੀ ਦੀ, ਉਹਨੇ ਕਿੰਨੀ ਪ੍ਰਾਪਰਟੀ ਬਣਾਈ ਆ, ਜਿੰਨੀ ਉਹਦੀ ਤਨਖਾਹ ਵਾ ਉਸ ਤੋਂ ਉੱਤੇ ਗੱਜ ਵਾਲਾ ਉਹਨੇ ਥਾਂ ਲਿਆ।
ਰਕੇਸ਼ ਜੀ ਸਾਨੂੰ ਆਹ ਤੇ ਪੈਂਤੀ ਹਜ਼ਾਰ ਰੁਪਏ ਗਾਇ ਥਾਂ ਨੇ ਤੇ।
ਫਿਰ ਵੇਖੋ, ਇਦਾਂ ਦਾ ਇੱਕ ਘਪਲਾ ਆਇਆ ਤੇ ਸਕੱਤਰੀ ਬਾਗ 'ਚ।
ਹਾਂ,
ਭੰਡਾਰੀ ਸਾਹਿਬ ਸੁਣ ਕੇ ਹੈਰਾਨ ਹੋ ਜਾਓਗੇ, ਦੋ ਵਾਰੀ ਉੱਥੇ ਟੈਂਡਰ ਨਿਕਲੇ ਸੋਲਾਂ ਪੁਆਇੰਟ ਸੈਂਤੀ ਕਰੋੜ ਦੇ, ਸੋਲਾਂ ਪੁਆਇੰਟ ਸੈਂਤੀ ਕਰੋੜ ਦੇ। ਜਾ ਕੇ ਵੇਖੋ ਵੀ ਉੱਥੇ ਤੇਤੀ ਕਰੋੜ ਰੁਪਈਆ ਲੱਗਾ।
ਔਰ ਕੀ ਜੀ ਇਹ ਨਹੀਂ ਸਮਝ ਲੱਗਦੀ। ਵੇਖੋ, ਕਹਿੰਦੇ ਬਾਗਾਂ ਦੀਆਂ ਲਾਈਟਾਂ ਠੀਕ ਕਰਨੀਆਂ, ਘਾਹ ਪੁੱਟਣਾ, ਬੈਂਚ ਲਾਉਣੇ, ਟੈਲਾਂ ਲਾਉਣੀਆਂ, ਵੀ ਇੱਥੇ ਕੋਈ ਪਾਰਕ ਰਕੇਸ਼ ਦੀ ਮੈਨੂੰ ਲੱਗਦਾ ਵੀ ਤੇਤੀ ਕਰੋੜ ਰੁਪਇਆ ਤੇ ਜੇ ਪੂਰਾ ਕਹਿੰਦੇ ਵੀ ਸਾਰੇ ਪਾਰਕ ਵੀ ਠੀਕ ਕਰ ਦੇਣਾ ਤੇ ਤੇਤੀ ਕਰੋੜ ਰੁਪਏ ਨਾਲ ਸਾਰੇ ਪਾਰਕ ਸਾਰੇ ਠੀਕ ਹੋਏ
ਨਹੀਂ ਲੱਗਣ ਗਿਆ। ਆਪਣੇ ਘਰ ਵੇਖੋ, ਪਹਿਲੀ ਵਾਰੀ ਜਦੋਂ ਸੋਲਾਂ ਪੁਆਇੰਟ ਸੈਂਤੀ ਕਰੋੜ ਦਾ ਟੈਂਡਰ ਹੋਇਆ ਨਾ, ਦੋ ਵਾਰੀ ਟੈਂਡਰ ਕੈਂਸਲ ਹੋਇਆ ਤੇ ਤੀਜੀ ਦਿੱਤਾ ਗਿਆ ਇੱਕ ਪਰਸੈਂਟ ਲੈਸ ਤੇ।
ਜੀ।
ਇੱਕ ਅਧਿਕਾਰੀ ਸਾਹਿਬ ਸੀ, ਉਹ ਠੇਕੇਦਾਰ ਨੂੰ ਕਹਿੰਦੇ ਮਿਹਰਬਾਨੀ ਇੱਕ ਪਰਸੈਂਟ ਲੈਸ ਤੇ ਤੈਨੂੰ ਦਿੱਤਾ, ਲਿਆ ਵੀ ਸਾਡਾ ਐਡਵਾਂਸ ਦੇ।
ਹਾਂ
ਇਹਨੇ ਪੈਸੇ, ਉਹ ਆਂਦਾ ਵੀ ਮੇਰੇ ਕੋਲ ਐਡਵਾਂਸ ਦੇਣ ਨੂੰ ਪੈਸੇ ਨਹੀਂ। ਉਹਨੂੰ ਸਰੀਏ ਦੇ ਬਿੱਲ ਵਿਖਾ ਕੇ ਐਡਵਾਂਸ ਜਾਰੀ ਕਰਦਾ ਗਿਆ ਕਮਿਸ਼ਨ ਲੈਣ ਵਾਸਤੇ, ਜੋ ਸਾਡੇ ਸੂਤਰ ਦੱਸਦੇ ਆ।
ਕਿ ਜੀ ਅਸੀਂ ਤੇ
ਆਏ ਉਹਦੀ ਸ਼ਿਕਾਇਤ ਜਿਹੜੀ ਆ, ਦੂਜੀ ਵਾਰੀ ਟੈਂਡਰ ਦੇ ਜਿਹੜੇ ਉਸ ਵੇਲੇ ਦੇ ਸੋਲਾਂ ਪੁਆਇੰਟ ਸੈਂਤੀ ਨਿਕਲਿਆ, ਉਸ ਵੇਲੇ ਦੇ ਚੇਅਰਮੈਨ ਦੇ ਪ੍ਰਭਾਵ ਪਾਇਆ ਗਿਆ ਵੀ ਉਸੇ ਠੇਕੇਦਾਰ ਨੂੰ ਕੰਮ ਦੇ ਇੱਕ ਪਰਸੈਂਟ ਲੈਸ ਦੇ ਉੱਤੇ। ਉਹਨੇ ਕਿਹਾ ਵੀ ਮੈਂ ਰੱਬ ਦਾ ਮਾਰ, ਰੱਬ ਨੂੰ ਜਾਨ ਦੇਣੀ, ਮੈਂ ਨਹੀਂ ਇੱਕ ਪਰਸੈਂਟ ਤੇ ਕੰਮ ਦੇ ਸਕਦਾ। ਉਹ ਆਂਦੇ ਵੀ ਜਦੋਂ ਦੁਬਾਰਾ ਟੈਂਡਰ ਕਰਾਇਆ ਗਿਆ ਤੇਰਾਂ ਪਰਸੈਂਟ ਲੈਸ ਤੇ ਗਿਆ, ਵੀ ਆਂਦੇ ਘੱਟੋ ਘੱਟ ਢਾਈ ਕਰੋੜ ਤਿੰਨ ਕਰੋੜ ਰੁਪਇਆ ਟਰਸਟ ਦਾ ਬਚਿਆ।
ਕਿ ਜੀ ਫੈਸਲਾ ਫਿਰ ਅਸੀਂ ਕਹਿੰਦੇ ਦਰਸ਼ਕਾਂ ਨੇ ਕਰਨਾ। ਅਸੀਂ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਸੋਲਾਂ ਕਰੋੜ ਰੁਪਏ ਦੇ ਟੈਂਡਰ ਇੱਕ ਪਰਸੈਂਟ ਲੈਸ ਤੇ, ਦੂਜੀ ਵਾਰ ਫਿਰ ਸੋਲਾਂ ਕਰੋੜ ਸੈਂਤੀ ਲੱਖ ਦੇ ਟੈਂਡਰ ਉਹਦਾ ਤੇਰਾਂ ਪਰਸੈਂਟ ਲੈਸ ਤੇ। ਜਿਹੜਾ ਪੈਸਾ ਸਰਕਾਰ ਨੂੰ ਬਚਣਾ ਚਾਹੀਦਾ, ਇਹ ਪੈਸਾ ਇਹਨਾਂ ਦੇ ਪਿਓਾਂ ਦਾ ਨਹੀਂ ਹੈ, ਨਾ ਕਿਸੇ ਮੰਤਰੀ ਦੇ, ਨਾ ਕਿਸੇ ਐਮਐਲਏ ਦੇ, ਨਾ ਕਿਸੇ ਅਫਸਰ ਦੇ ਪਿਓ ਦਾ ਪੈਸਾ ਨਹੀਂ ਹੈ। ਇਹ ਪੈਸਾ ਜਨਤਾ ਦੇ ਦਿੱਤੇ ਟੈਕਸ ਦਾ, ਤੇ ਤੁਹਾਨੂੰ ਅਧਿਕਾਰ ਹੈ ਇਹ ਸਾਰੇ ਪੈਸੇ ਦਾ ਹਿਸਾਬ ਲੈਣ ਲਈ, ਕਿਉਂਕਿ ਇਹ ਨੌਕਰ ਬੈਠੇ ਨੇ, ਇਹ ਤੇ ਰਾਜੇ ਬਣ ਕੇ ਬਹਿ ਗਏ। ਅਸੀਂ ਵਾਰ-ਵਾਰ ਇਸੇ ਕਰਕੇ ਤੁਹਾਨੂੰ ਬੇਨਤੀਆਂ ਕਰਦੇ ਹਾਂ ਵੀ ਤੁਸੀਂ ਰੱਬ ਦਾ ਵਾਸਤਾ ਜੇ ਛੋਟੇ-ਛੋਟੇ ਲਾਲਚਾਂ ਨੂੰ ਛੱਡੋ, ਨਾ ਮੁਫਤ ਖੋਰੀ ਦੇ ਵਿੱਚ ਪਾਓ, ਆਪ ਕਿਰਤ ਕਰੋ, ਕਿਉਂਕਿ ਸਾਡੇ ਗੁਰੂਆਂ ਪੀਰਾਂ ਪੀਰਾਂ ਨੇ ਵੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਵੀ ਕਿਰਤ ਕਰੋ ਦਸਾਂ ਨੌਆਂ ਦੀ। ਤੇ ਇਹਨਾਂ ਨੇ ਤਾਂ ਤੁਹਾਨੂੰ ਲੁੱਟਣ ਨੂੰ ਲੱਕ ਬੰਨਿਆ। ਕਿਸ ਤਰ੍ਹਾਂ ਹਰ ਸਾਲ ਕਰੋੜਾਂ ਰੁਪਏ ਜਿਹੜੇ ਆ ਡਿਵੈਲਪਮੈਂਟ ਦੇ ਨਾਂ ਤੇ ਖਰਚ ਕੀਤੇ ਜਾਂਦੇ ਆ, ਤੇ ਕਿੱਥੇ ਡਿਵੈਲਪਮੈਂਟ ਹੁੰਦੀ ਹੈ? ਉਹ ਤੁਸੀਂ ਰਕੇਸ਼ ਜੀ ਦੱਸਦੇ ਵੀ ਲੁੱਕ ਪਾਈ ਨਹੀਂ ਤੇ ਕੋਈ ਸਪੈਸੀਫਿਕੇਸ਼ਨ ਨਹੀਂ ਤੇ ਬਿੱਲ ਬਣਾ ਕੇ
ਮੈਂ ਕਿਹਾ ਸਾਡੇ ਹੋਈ ਉੱਥੇ ਆ ਗਣਪਤੀ ਸਟੇਟ 'ਚ ਆ ਲੋਕ ਕਾਲੀ ਸੜਕ ਕੀਤੀ ਜੇ, ਸਗੋਂ ਲੈਵਲ ਖਰਾਬ ਕਰਕੇ ਜਿਹੜੀ ਪਹਿਲੀ ਸੜਕ ਬਣੀ ਦਾ ਵੀ ਨਾ ਕਿਸੇ ਐਸੀ ਦੀ ਸੁਣਦੇ ਜੇ ਠੇਕੇਦਾਰ, ਨਾ ਕਿਸੇ ਐਕਸ਼ਨ ਦੀ ਸੁਣਦੇ ਜੇ, ਉਹਨਾਂ ਪਤਾ ਵੀ ਇਹਨਾਂ ਨੂੰ ਪੈਸੇ ਦੇਣੇ, ਬੋਲ ਨਹੀਂ ਸਕਦੇ ਸਾਡੇ ਅੱਗੇ।
ਚਲੋ।
ਤੇ ਮੇਰੀ ਜੋਏ ਸ਼ਰਮਾ ਜੀ ਨੂੰ ਜਾਂ ਸੀਐਮ ਭਗਵੰਤ ਮਾਨ ਜੀ ਨੂੰ ਇੱਕ ਆ ਦੋਵੇਂ ਹੱਥ ਜੋੜ ਕੇ ਬੇਨਤੀ ਆ, ਸਕੱਤਰੀ ਬਾਗ ਦੀ ਵੀ ਜਾਂਚ ਕਰਾਓ।
ਰਕੇਸ਼ ਜੀ, ਅਸੀਂ ਅਸੀਂ ਇਹਦੇ
ਦਲੇਰੀ ਪਿੰਡ ਦੀ ਵੀ ਜਾਂਚ ਕਰਾਓ, ਇਹ ਜਿਹੜਾ ਜਸਵੀਰ ਸਿੰਘ ਜੇਈ ਇਹਦੀ ਪ੍ਰੋਪਰਟੀ ਦੀ ਜਾਂਚ ਕਰਾਓ। ਇਹ ਕਿੱਦਾਂ ਇਹਨੂੰ ਸਭ ਤੋਂ ਵੱਧ ਇਲਾਕੇ ਦਿੱਤੇ, ਪੱਕੇ ਮੁਲਾਜ਼ਮਾਂ ਨੂੰ ਘੱਟ ਦਿੱਤੇ, ਕਿ ਇਹ ਬਹੁਤ ਹੁਸ਼ਿਆਰ ਆ, ਇਹਨੂੰ ਜਾਚ ਆਉਂਦੀ ਵੀ ਕਿੱਦਾਂ ਪੈਸੇ ਦੇਣੇ ਆ।
ਲੈਣੇ ਕਿੱਦਾਂ?
ਤੇ ਇੱਕ ਹੋਰ ਬੇਨਤੀ ਆ ਵੀ ਗੱਬਰ ਇਸ ਮਹਿਕਮੇ ਦੇ ਗੱਬਰ ਸਿੰਘ ਕੋਲ ਜਾਂਚ ਨਾ ਕਰਵਾਇਓ, ਕਿਸੇ ਇਮਾਨਦਾਰ ਅਧਿਕਾਰੀ ਕੋਲ ਕਰਾਇਆ, ਉਹਨੇ ਸਾਰੇ ਛਿੰਦੇ ਪੁੱਤ ਬਣਾਏ ਹੋਏ ਜੇ, ਕੋਈ ਕਾਰਵਾਈ ਨਹੀਂ ਜੇ ਹੋਣੀ ਜੇ ਉਹਦੇ ਕੋਲ ਜਾਂਚ ਕਰਾਈ ਤੇ।
ਦੇਖੋ ਰਕੇਸ਼ ਜੀ, ਦੇਖੋ ਕਿਉਂ ਇਸ ਕਰਕੇ ਰਕੇਸ਼ ਜੀ, ਦੇਖੋ ਬਾਹਰੋਂ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਾਂਚ ਹੋਵੇ, ਕਿਉਂਕਿ ਕਿਸ ਤਰ੍ਹਾਂ ਸਪੈਸੀਫਿਕੇਸ਼ਨਸ ਨਾ ਤੁਸੀਂ ਚੈੱਕ ਕਰਨੀ ਨਾ ਮੈਂ ਚੈੱਕ ਕਰਨੀ ਹੈ, ਕਿਉਂਕਿ ਇਹ ਸਭ ਰਲੇ ਨੇ। ਥੱਲੜਾ ਬੰਦਾ ਵੇਖੋ, ਕਿਸੇ ਵੱਡੇ ਅਫਸਰ ਨੇ ਆਪਣੇ ਅਫਸਰ ਦਫ਼ਤਰ ਚੋਂ ਨਿਕਲ ਕੇ ਬਾਹਰ ਪੈਸੇ ਲੈਣ ਨਹੀਂ ਆਉਣਾ, ਪੈਸੇ ਇਹਨਾਂ ਨੂੰ ਥੱਲਿਓਂ ਇਕੱਠੇ ਕਰਕੇ ਦਿੰਦੇ। ਹੁਣ ਤੇ ਜੇਈ ਜਿਹੜੇ ਕੰਟਰੈਕਟ ਤੇ ਲੱਗੇ ਨੇ, ਇਹਨਾਂ ਨੇ ਵੀ ਪ੍ਰਾਈਵੇਟ ਕਰਿੰਦੇ ਰੱਖੇ ਆਪਣੇ
ਇਹਨਾਂ ਰੱਖੇ ਚਾਰ ਚਾਰ ਦਿਨ ਦੇ ਰੱਖੇ ਆ। ਸਰਦਾਰ ਗੁਰਸੇਵਕ ਸਿੰਘ ਬਰਾੜ ਜੀ ਦੇ ਐਸਐਸਪੀ ਵਿਜੀਲੈਂਸ ਆ, ਇਹਨਾਂ ਕੋਲ ਜਾਂਚ ਕਰਾ ਦਿਓ, ਸਾਨੂੰ ਇਹਨਾਂ ਤੇ ਯਕੀਨ ਆ। ਜਦੋਂ ਦੇ ਆਏ ਆ ਵਿਜੀਲੈਂਸ ਤੇਜ਼ ਹੋ ਗਈ ਆ, ਰੋਜ਼ ਕੋਈ ਨਾ ਕੋਈ ਕਾਰਵਾਈ ਪੈ ਜਾਂਦੀ ਆ, ਨਹੀਂ ਤੇ ਵਿਜੀਲੈਂਸ ਵਾਲੇ ਤੇ ਸੁੱਤੇ ਹੀ ਲੱਗਦਾ ਸੀ ਮਹਿਕਮਾ ਸੁੱਤਾ ਪਿਆ।
ਜੀ। ਠੀਕ ਹੈ, ਤੁਸੀਂ ਦੇਖੋ ਰਕੇਸ਼ ਜੀ, ਗੱਲ ਫਿਰ ਉਹ ਆ ਜਾਂਦੀ ਵੀ ਇਹਨਾਂ ਨੂੰ ਹੈਗਾ ਵੀ ਅਸੀਂ ਆਪਣੇ ਨਿਆਣੇ ਵਿਦੇਸ਼ਾਂ 'ਚ ਸੈੱਟ ਕਰ ਲਏ, ਬਾਹਰ ਪੈਸੇ ਵਿਦੇਸ਼ਾਂ 'ਚ ਭੇਜਣੇ, ਵੀ ਇੱਥੋਂ ਕਹਿੰਦੇ ਦਾਲਾਂ ਇੱਥੋਂ ਚੁੱਕ ਕੁੜ ਕੁੜ ਕਿਤੇ ਤੇ ਆਂਡੇ ਕਿਤੇ, ਵੀ ਉਹਨਾਂ ਮੁਲਕ ਨੂੰ ਅੰਗਰੇਜ਼ਾਂ ਨੇ ਨਹੀਂ ਲੁੱਟਿਆ ਜਿੰਨਾ ਇਹ ਲੁੱਟਣ ਲੱਗ ਪਏ। ਉਹ ਕੁਝ ਦਿਨ ਪਹਿਲੇ ਰਕੇਸ਼ ਜੀ ਅਸੀਂ ਵੀ ਤੇ ਰਿਪੋਰਟ ਪੜ੍ਹੀ ਸੀ ਨਾ, ਟ੍ਰਿਬਿਊਨ ਦੀ ਫਰੰਟ ਪੇਜ ਤੇ ਛਪੀ ਹੈ, ਉਹਨਾਂ ਨੇ ਸਪਸ਼ਟ ਲਿਖਿਆ ਵੀ ਇੰਨਾ ਮਾੜਾ ਹਾਲ ਬ੍ਰਿਟਿਸ਼ ਕਾਲ ਵੇਲੇ ਨਹੀਂ ਸੀ ਜਿੰਨਾ ਹੁਣ ਹੋ ਗਿਆ।
ਬਿਲਕੁਲ, ਜਿੰਨਾ ਹੁਣ ਹੋ ਗਿਆ ਇੱਕ ਪਰਸੈਂਟ ਬੰਦਾ ਕੋਲ ਸਾਰੇ ਸਾਰੀ ਪੈਸੇ ਪੈਸੇ ਪੇਮੈਂਟ ਹੈਗੀ ਮਿਲਦੀ।
ਤੇ ਇਦਾਂ ਹੀ ਆ ਵੀ ਉਹੀ ਮੁੜ ਘੁੜ ਉਹੀ ਠੇਕੇਦਾਰ ਜਿਹੜੇ ਆ ਨਗਰ ਸੁਧਾਰ ਟਰਸਟ 'ਚ ਕੰਮ ਕਰ ਰਹੇ ਨੇ, ਉਹੀ ਠੇਕੇਦਾਰ ਨੇ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਨੇ। ਉਹ ਸਮਾਰਟ ਸਿਟੀ ਦਾ ਹੀ ਇੰਨਾ ਕੀਤਾ ਸੀ ਖੁਲਾਸਾ ਵੀ ਇੱਕ ਸੌ ਪੰਜੀ ਕਰੋੜ ਸਾਨੂੰ ਦੱਸ ਦਿਓ ਕਿੱਥੇ ਲੱਗਾ। ਨਾ ਕੋਈ ਸੜਕ ਤੇ ਇੱਕ ਸੌ ਪੱਚੀ ਕਰੋੜ ਲੱਗੇ ਨਹੀਂ, ਉਹ ਤੇ ਸਗੋਂ ਫੁੱਟਪਾਥ ਕਦੀ ਵੇਖਿਆ ਜੇ ਸੜਕ ਨੂੰ ਚੌੜਾ ਫੁੱਟਪਾਥ ਹੋਵੇ? ਸਮਾਰਟ ਸਿਟੀ ਦਾ ਸਮਾਰਟ ਰੋਡ ਦਾ ਮਤਲਬ ਇਹ ਹੁੰਦਾ ਰਕਸ਼ਿਆਂ ਲਈ ਅਲੱਗ ਲਾਈਨ ਹੋਏਗੀ, ਸਾਈਕਲ ਵਾਲਿਆਂ ਲਈ ਅਲੱਗ ਲਾਈਨ ਹੋਏਗੀ। ਕੱਖ ਨਹੀਂ ਕੀਤਾ, ਸਿਰਫ ਆਪਣੇ ਪੈਸੇ ਬਣਾਏ ਨੇ।
ਗੰਦਗੀ ਦੇ ਢੇਰ ਜਗ੍ਹਾ ਜਗ੍ਹਾ ਤੇ ਨਰਕ। ਅੰਮ੍ਰਿਤਸਰ ਗੁਰੂ ਦਾ ਘਰ ਨਹੀਂ, ਇਹਨੂੰ ਤੇ ਨਰਕ ਘਰ ਦਾ ਨਾਂ ਰੱਖਣਾ ਚਾਹੀਦਾ ਵੀ ਗੁਰੂ ਨਗਰੀ ਨੂੰ ਤੁਸੀਂ ਨਰਕ ਨਗਰੀ ਬਣਾਤਾ, ਸ਼ਰਮ ਆਉਣੀ ਚਾਹੀਦੀ। ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਆ, ਪੈਸਾ ਖਾਣ ਤੇ ਲੁੱਟਣ ਤੇ ਲੱਗੇ।
ਚਲੋ ਇਹਨੇ
ਸਮਾਰਟ ਸਿਟੀ ਪ੍ਰੋਜੈਕਟ ਦੀ ਵੀ ਜਾਂਚ ਹੋਣੀ ਚਾਹੀਦੀ ਪੂਰੀ।
ਬਿਲਕੁਲ ਜੀ ਰਕੇਸ਼ ਜੀ, ਗੱਲ ਹੈ ਕਿ ਇਹਦੇ ਲਈ ਨਾ ਇੱਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਵੱਖਰਾ ਹੀ ਕਮਿਸ਼ਨ ਬਣਾ ਦੇਣਾ ਚਾਹੀਦਾ ਵੈਸੇ ਤੇ, ਵੀ ਜਿਹੜੇ ਜਿਹੜੇ ਹਰ ਜ਼ਿਲ੍ਹੇ ਵਾਈਜ਼ ਕੰਮ ਹੋਵੇ, ਕਿਉਂਕਿ ਦੋ ਸਾਲ ਤੇ ਇਹਨਾਂ ਦੇ ਲੰਘ ਗਏ।
ਅਸੀਂ ਵੇਖੋ ਜੀ ਕੰਪਲੇਂਟਾਂ ਪਾਵਾਂਗੇ ਸਾਰੀਆਂ, ਆਹ ਸਕੱਤਰੀ ਬਾਗ ਦੀ ਪਾਵਾਂਗੇ, ਆਹ ਜਸਵੀਰ ਸਿੰਘ ਦੀ ਜਸਵੀਰ ਸਿੰਘ ਦੀ ਵੀ ਕਰਾਂਗੇ।
ਨਹੀਂ ਰਕੇਸ਼ ਜੀ, ਸਾਡੇ ਅਸੀਂ ਅਸੀਂ ਤੇ ਕਿਹਾ ਵੀ ਤੁਹਾਡੇ ਕੋਲ ਦਸਤਾਵੇਜ਼ਾਂ ਦੀ ਜੇ ਨਹੀਂ ਨਾ ਲੱਭਦੇ ਤੁਹਾਨੂੰ, ਸਾਡੇ ਕੋਲ ਲੈ ਲਓ, ਸਾਡੇ ਕੋਲ ਸਾਰੇ ਦਸਤਾਵੇਜ਼ ਹੈਗੇ ਆ।
ਸਾਡੇ ਕੋਲ ਲਵੋ। ਵੇਖੋ ਬੜੇ ਇਮਾਨਦਾਰ ਅਧਿਕਾਰੀ ਵੀ ਹੈਗੇ ਆ ਜਿਹੜੇ ਸਾਨੂੰ ਦਸਤਾਵੇਜ਼ ਦੇਣ ਦੇ ਆ। ਕੋਈ ਠੇਕੇਦਾਰ ਇਮਾਨਦਾਰ ਆ, ਸਾਨੂੰ ਦਸਤਾਵੇਜ਼ ਉਪਲਬਧ ਕਰਾਉਣ ਦੇ ਆ। ਉਹ ਸਕੂਟਰੀ ਵਾਲੇ ਵਰਗਾ ਇਮਾਨਦਾਰ ਠੇਕੇਦਾਰ ਹੈਗਾ ਜਿਹੜਾ ਸਕੂਟਰੀ ਤੇ ਭੱਜਿਆ ਫਿਰਦਾ ਤੇ ਇਹਨਾਂ ਚੋਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਡਿਆ।
ਰਕੇਸ਼ ਜੀ, ਤੁਸੀਂ ਇਹ ਵੀ ਦੇਖੋ, ਇੱਕ ਬੰਦੇ ਨੂੰ ਕਹਿੰਦੇ ਵੀ ਚਾਲੀ ਚਾਲੀ ਪਰਸੈਂਟ ਤੇ ਜਦੋਂ ਤੁਸੀਂ ਲੈਸ ਤੇ ਕੰਮ ਦੇਣਾ ਹੈ ਤੇ ਫਿਰ ਕੰਮ ਹੋਏਗਾ ਕੀ? ਤੁਸੀਂ ਦੇਖੋ ਇੱਕ
ਦੇਖੋ ਇਹ ਵੀ ਚਾਲੀ ਪਰਸੈਂਟ ਲੈਸ ਤੇ ਕਿਉਂ ਗਏ ਵੀ ਅਸੀਂ ਚੋਰਾਂ ਦੇ ਖਿਲਾਫ ਆਵਾਜ਼ ਉਠਾਈ ਆ, ਸਾਡੇ ਚੈਨਲ ਨੇ ਆਵਾਜ਼ ਉਠਾਈ ਹੈ, ਇੱਕ ਇੱਕ ਪਰਸੈਂਟ ਵਾਲੇ ਨਹੀਂ ਲੈ ਸਕੇ, ਭਾਵੇਂ ਚਾਲੀ ਪਰਸੈਂਟ ਤੇ ਵੀ ਉਹੀ ਲੈ ਗਏ ਆ, ਇੱਕ ਪਰਸੈਂਟ ਵਾਲੇ ਹੀ।
ਨਹੀਂ ਤੇ ਇੱਕ ਇੱਕ ਪਰਸੈਂਟ ਦੇ ਆ ਫਿਰ ਗੱਲ ਤੇ ਉਹੀ ਨਾ ਰਕੇਸ਼ ਜੀ ਵੀ ਚੋਰ ਚੋਰ ਮਸੇਰੇ ਭਾਈ ਲੁੱਟਣ ਨੂੰ ਲੱਗੇ ਇੰਪਰੂਵਮੈਂਟ ਨੂੰ। ਮੇਰੀ ਇਹ ਦਮ- ਉੱਪਰਲਾ ਵੀ ਗੱਲ ਹੋਈ ਸੀ, ਜਿਹੜੇ ਸਾਬਕਾ ਚੇਅਰਮੈਨ ਨੇ, ਉਹ ਕਹਿੰਦੇ ਵੀ ਜਦੋਂ ਮੈਂ ਚੇਅਰਮੈਨ ਸੀ ਨਾ ਰਕੇਸ਼ ਜੀ, ਕਹਿੰਦੇ ਮੇਰੇ ਕੋਲ ਅਠਾਈ ਕਰੋੜ ਦਾ ਐਸਟੀਮੇਟ ਆ ਗਿਆ, ਅਠਾਈ ਬੱਤੀ ਕਰੋੜ ਦਾ ਵੀ ਬਿਊਟੀਫਿਕੇਸ਼ਨ ਦਾ ਕੰਮ। ਕਹਿੰਦੇ ਮੈਂ ਤੇ ਸਾਰੇ ਕੰਮ ਤੇ ਜਿਹੜਾ ਦੋ ਕਰੋੜ ਨਹੀਂ ਲੱਗਣਾ, ਤੁਸੀਂ ਬੱਤੀ ਕਰੋੜ ਦਾ ਕੰਮ ਲੈ ਕੇ ਆਏ। ਕਹਿੰਦੇ ਮੈਂ ਤੇ ਟੈਂਡਰ ਪਾਸ ਨਹੀਂ ਕੀਤਾ, ਵੀ ਮੈਂ ਤੇ ਰੱਬ ਨੂੰ ਜਾਨ ਦੇਣੀ। ਵੀ ਇਹਨਾਂ ਨੇ ਲੱਗਦਾ ਬਾਕੀ ਜਿਹੜੇ ਆ ਉਹਨਾਂ ਨੂੰ ਤੇ ਡਰ ਆ ਵੀ ਮੈਂ ਰੱਬ ਨੂੰ ਜਾਨ ਦੇਣੀ ਹੈ, ਵੀ ਇਹਨਾਂ ਨੇ ਅੰਮ੍ਰਿਤ ਪਾਨ ਕੀਤਾ ਵੀ ਇਹਨਾਂ ਨੇ ਮਰਨਾ ਹੀ ਨਹੀਂ। ਯਾਰ ਕਿ ਜੀ ਵੀ ਪਤਾ ਲਗਾਇਆ ਤੇ ਚਲੋ ਅ, ਫੈਸਲਾ ਫਿਰ ਜਨਤਾ ਨੇ ਲੈਣਾ ਹੈ। ਅਸੀਂ ਜੋ ਅ, ਘਟਨਾਵਾਂ ਹੁੰਦੀਆਂ ਉਹ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਇੰਪਰੂਵਮੈਂਟ ਟਰਸਟ ਤੇ ਨਗਰ ਸੁਧਾਰ ਟਰਸਟ ਕੱਲਾ ਅੰਮ੍ਰਿਤਸਰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਖੇਡ ਚੱਲਣ ਡਿਆ। ਕਿਤੇ ਮਰਜ਼ੀ ਵੇਖ ਲਓ, ਹੱਥ ਲਾ ਲਓ, ਜਿੱਥੇ ਹੱਥ ਲਾ ਲਓ ਉੱਥੇ ਇਦਾਂ ਦੇ ਤੁਹਾਨੂੰ ਜਿਹੜੇ ਚੀਜ਼ਾਂ ਮਿਲ ਜਾਣਗੀਆਂ। ਜੇ ਇਸ ਤਰ੍ਹਾਂ ਨਾ ਹੁੰਦਾ ਤੇ ਪਿਛਲੇ ਦਿਨਾਂ ਹੀ ਜਲੰਧਰ ਦੇ ਵਿੱਚ ਬਾਰਾਂ, ਲੁਧਿਆਣੇ ਦੇ ਵਿੱਚ ਬਾਰਾਂ ਕੋਲੋਨਾਈਜ਼ਰਾਂ ਤੇ ਪਰਚਾ ਨਾ ਹੁੰਦਾ। ਇੱਥੇ ਕਲੋਨੀਆਂ ਬਣੀ ਜਾਂਦੀਆਂ ਨੇ ਤੇ ਜਿਹੜੇ ਕਾਰਪੋਰੇਸ਼ਨ ਵਾਲੇ ਨੇ, ਐਮਟੀਪੀ ਡਿਪਾਰਟਮੈਂਟ ਵਾਲੇ ਨੇ, ਉਹਨਾਂ ਦਾ ਕੰਮ ਹੈ ਪੈਸੇ ਲੈਣਾ। ਬਿਲਡਿੰਗਾਂ ਬਣ ਰਹੀਆਂ, ਪੈਸਾ ਜਿਹੜਾ ਸਰਕਾਰ ਦੇ ਖਾਤੇ ਜਾਣਾ ਚਾਹੀਦਾ ਉਹ ਅਫਸਰਾਂ ਦੀਆਂ ਜੇਬਾਂ 'ਚ ਜਾ ਰਿਹਾ ਹੈ। ਸਵਾਲ ਫਿਰ ਸਭ ਤੋਂ ਵੱਡਾ ਇਹ ਹੈ ਕਿ ਪੰਜਾਬ ਕਿਸ ਤਰ੍ਹਾਂ ਤਿੰਨ ਲੱਖ ਕਰੋੜ ਦਾ ਕਰਜ਼ਦਾਰ ਹੋ ਗਿਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕਹਿੰਦੇ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਕਿਸ ਤਰ੍ਹਾਂ ਪੰਜਾਬ ਰੰਗਲਾ ਪੰਜਾਬ ਬਣੇਗਾ? ਜਿਨ੍ਹਾਂ ਦੇ ਉੱਤੇ ਰੰਗਲਾ ਪੰਜਾਬ ਬਣਾਉਣ ਦੀ ਜ਼ਿੰਮੇਵਾਰੀ ਹੈ, ਉਹਨਾਂ ਦੇ ਮੂੰਹ ਨੂੰ ਤੇ ਲਹੂ ਲੱਗ ਗਿਆ ਭ੍ਰਸ਼ਟਾਚਾਰ ਦਾ। ਇਸ ਕਰਕੇ ਰੱਬ ਦਾ ਵਾਸਤਾ ਜੇ, ਜਿਹੜੇ ਭ੍ਰਸ਼ਟਾਚਾਰੀ ਪੈਸੇ ਲੈਂਦਿਆਂ ਫੜੇ ਜਾਂਦੇ ਨੇ ਜਾਂ ਜਿਨ੍ਹਾਂ ਦੀਆਂ ਇਹ ਚਿੱਠੀਆਂ ਜਿਨ੍ਹਾਂ ਦੇ ਖਿਲਾਫ ਹੈਗੀਆਂ ਨੇ, ਸਾਡੇ ਕੋਲ ਵੀ ਦਸਤਾਵੇਜ਼ ਨੇ, ਕਮ ਸੇ ਕਮ ਉਹਨਾਂ ਦਾ ਸਾਥ ਦੇਣ ਵਾਲਿਆਂ ਨੂੰ ਡਿਸਮਿਸ ਕੀਤਾ ਜਾਵੇ, ਉਹਨਾਂ ਕੋਲੋਂ ਰਿਕਵਰੀ ਕੀਤੀ ਜਾਵੇ। ਦੁੱਖ ਦੀ ਗੱਲ ਇਹ ਹੈ ਕਿ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਹੋ ਜਾਂਦੀ ਹੈ, ਪਰ ਰਿਕਵਰੀ ਜਿਹੜਾ ਮਾਲ ਉਹ ਖਾ ਜਾਂਦਾ ਹੈ, ਜਿਹੜਾ ਮਾਲ ਅਫਸਰ ਖਾ ਜਾਂਦੇ ਨੇ, ਜਿਹੜੇ ਪੈਸੇ ਦੇ ਨਾਲ ਉਹ ਵਿਦੇਸ਼ਾਂ ਦੇ ਵਿੱਚ ਜਾਂ ਫਿਰ ਪੰਜਾਬ ਦੇ ਮਿੰਨੀ ਗੋਆ ਦੇ ਵਿੱਚ ਸੈਰਾਂ ਕਰ ਆਉਂਦੇ ਨੇ, ਪਹਾੜਾਂ ਦੀ ਸੈਰ ਕਰ ਆਉਂਦੇ ਨੇ, ਉਹ ਪੈਸਾ ਕਿਸ ਤਰ੍ਹਾਂ ਇਹਨਾਂ ਕੋਲ ਵਸੂਲਿਆ ਜਾਏਗਾ? ਇਹ ਫੈਸਲਾ ਜਨਤਾ ਨੇ ਕਰਨਾ ਹੈ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।